ਚਾਹੇ ਸਾਨੂੰ 5 ਕਰੋੜ ਦੇਣ, 10 ਕਰੋੜ ਦੇਣ, ਅਸੀਂ ਆਪਣੀ ਮਾਂ ਨਹੀਂ ਵੇਚਣੀ।
ਜਿਵੇਂ ਲਗਾਤਾਰ ਮੁੱਖ ਮੰਤਰੀ ਕਹਿ ਰਹੇ ਕਿ ਅਸੀਂ ਠੇਕਾ ਦਿਆ ਕਰਾਂਗੇ, ਅੱਜ ਲੱਖ ਰੁਪਏ ਦਾ ਵੀ ਕੱਲ ਉਹਨਾਂ ਨੇ ਐਲਾਨ ਕਰਤਾ।
ਇਹ ਤਾਂ ਪਿਛਲੀ ਵਾਰੀ ਜਦੋਂ ਸਰਕਾਰ ਬਣੀ ਆ ਉਦੋਂ ਵੀ ਕਹਿੰਦੇ ਸੀ ਬੀਬੀਆਂ ਨੂੰ ਇੰਨੇ ਇੰਨੇ ਪੈਸੇ ਦੇਵਾਂਗੇ, 1 ਰੁਪਈਆ ਦਿੱਤਾ। ਮੋਦੀ ਸਾਹਿਬ ਕਹਿੰਦੇ ਸੀ 15-15 ਲੱਖ ਰੁਪਈਆ ਹਰੇਕ ਦੇ ਖਾਤੇ 'ਚ ਆਊ। ਤੁਸੀਂ ਪੱਤਰਕਾਰ ਹੋ, ਆਇਆ?
ਕਹਿੰਦੇ ਕਿਸਾਨ ਬੜੇ ਖੁਸ਼ ਨੇ ਪਾਲਿਸੀ ਤੋਂ, ਉਹ ਕਿੱਥੇ ਆ?
ਕਿਹੜਾ ਕਿਸਾਨ ਆ ਲਿਆਓ ਸਾਡੇ ਕੋਲੇ ਖੁਸ਼ ਆ, ਸਾਡੇ ਸਾਹਮਣੇ ਲਿਆਓ ਸਾਨੂੰ। ਮੈਂ ਐਵੇਂ ਡਰਾਮੇਬਾਜ਼ੀਆਂ ਕਰਦੇ, ਡਰਾਮੇਬਾਜ਼ੀਆਂ 'ਚ ਅਸੀਂ ਨਹੀਂ ਆਉਣਾ। ਅਸੀਂ ਜ਼ਮੀਨਾਂ ਕਿਸੇ ਪੋਜੀਸ਼ਨ 'ਚ ਦੇਣੀਆਂ ਹੀ ਨਹੀਂ।
ਤੁਹਾਡੇ ਕਿੰਨੇ ਨੇ ਜੀ?
ਮੇਰੇ ਵੀ 12 ਕਿੱਲੇ ਹੀ ਆ ਜੀ। ਮੈਂ ਝਾੜੂ ਪਾਰਟੀ ਨਾਲ ਸੰਬੰਧ ਰੱਖਿਆ, ਮੈਂ ਵਲੰਟੀਅਰ ਰਿਹਾ ਉਹਨਾਂ ਦੇ, ਪਰ ਮੈਂ ਅੱਜ ਉਹਨਾਂ ਦਾ ਵਿਰੋਧ ਕਰਦਾ ਮੈਂ ਇਸ ਚੀਜ਼ ਦੇ ਵਿੱਚ।
12 ਕਿੱਲੇ, ਠੀਕ ਹੈ। ਇਹ ਪਾਲਿਸੀ ਤੁਹਾਨੂੰ ਪਸੰਦ ਨਹੀਂ ਆਈ?
ਬਿਲਕੁਲ ਨਹੀਂ ਪਸੰਦ ਆਈ ਜੀ।
ਸਾਡੇ ਬੱਚੇ ਕੀ ਕੰਮ ਕਰਨਗੇ, ਕੀ ਖਾਣਗੇ? ਅਸੀਂ ਤਾਂ 1200 200 ਗਜ ਦੇ ਬਲਾ ਸਾਡੇ ਤਾਂ ਟਰੈਕਟਰ ਨਹੀਂ ਮੁੜਨੇ ਹੈਗੇ।
ਉਹ ਪਰ ਇਹਨਾਂ ਦਿਮਾਗ 'ਚ ਕਿਹਨੇ ਪਾਈ ਗੱਲ ਵੀ ਇੰਨੀ ਜ਼ਮੀਨ ਲੈ ਲਓ, ਇੰਨੇ ਕੁ ਦੇ ਦਿਓ, ਇਹ ਕੀ ਹਿਸਾਬ ਕਿਤਾਬ?
ਇਹ ਪਤਾ ਨਹੀਂ ਕਿਹੜਾ ਵਕੀਲ ਟੱਕਰਿਆ ਇਹਨਾਂ ਨੇ, ਕਿੱਥੋਂ ਨੀਤੀ ਘੜੀ ਇਹ। ਅਸੀਂ ਕੀ ਇਹਨਾਂ ਦਾ ਮਾੜਾ ਕਰਤਾ?
ਅਸੀਂ ਕੋਈ ਮੱਝ ਨਹੀਂ ਰੱਖ ਸਕਣੀ, ਅਸੀਂ ਕੋਈ ਡੰਗਰ ਨਹੀਂ ਰੱਖ ਸਕਣਾ, ਅਸੀਂ ਕੀ ਕਰਾਂਗੇ? ਜੇ ਕਿੱਲੇ ਮਗਰ 1000 ਗਜ ਦਾ ਪਲਾਟ ਦਿੰਦੇ ਆ, ਅਸੀਂ ਉਹਨੂੰ ਕੀ ਕਰਾਂਗੇ ਦੱਸੋ? ਅਸੀਂ ਸਿਰ ਤੇ ਰੱਖਾਂਗੇ?
ਕੇਂਦਰ ਸਰਕਾਰ ਲਿਆਈ ਸੀ ਤਿੰਨ ਕਾਲੇ ਕਾਨੂੰਨ, ਲੱਗਦਾ ਵੀ ਉਹੀ ਤਰੀਕਾ ਇਹ ਮਤਲਬ?
ਪੂਰੀ ਪੂਰੀ ਸਿਆਸਤ ਜੀ। ਹੁਣ ਤਾਂ ਉਦੋਂ ਵੀ ਅਸੀਂ ਮਾਰੇ ਗਏ। ਉਹ ਤਾਂ ਚੱਲ ਕਾਲੇ ਕਾਨੂੰਨ ਨਾਲ 2000 ਨਹੀਂ ਫਸਲ ਵਿਕੂ, 1500 ਨੂੰ ਵਿਕ ਜੂ। ਇਹ ਤਾਂ ਸਾਨੂੰ ਘਰੋਂ ਹੀ ਕੱਢਤਾ ਬੈਠਿਆਂ ਬਿਠਾਇਆ ਨੂੰ ਯਾਰ। ਜਿੱਦਣ ਅਖਬਾਰ ਤੇ ਆਇਆ 2 ਤਰੀਕ ਨੂੰ ਸਾਨੂੰ ਤਾਂ ਭਾਜੜਾਂ ਪੈ ਗਈਆਂ।
ਅਸੀਂ ਆਪਦੇ ਪਿੰਡਾਂ ਨੂੰ ਉਵੇਂ ਉਜਾੜਾ ਨਹੀਂ ਕਰਨਾ ਚਾਹੁੰਦੇ। ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ, ਚਾਹੇ ਜਿਹੜਾ ਮਰਜ਼ੀ ਜੋ ਮਰਜ਼ੀ ਭੰਬਰਾਈ ਜਾਵੇ, ਕਹੀ ਜਾਵੇ ਆਹ ਲਾਲਚ ਉਹ ਲਾਲਚ, ਸਭ ਇਹ ਬੇਵਕੂਫ ਬਣਾਉਣ ਦੀਆਂ ਗੱਲਾਂ ਨੇ।
ਮੁੱਖ ਮੰਤਰੀ ਕਹਿੰਦੇ ਜਿਹੜੇ ਪਲਾਟ ਦੇਣੇ ਆ ਉਹ ਕਰੋੜਾਂ ਰੁਪਏ ਦੇ ਹੋਣ, ਕੀਮਤ ਬਹੁਤ ਹੋਣੀ ਉਹਨਾਂ ਦੀ।
ਕਦੋਂ ਹੋਊ ਯਾਰ? ਸਾਨੂੰ ਤਾਂ ਦੇਖਦਿਆਂ ਨੂੰ 50 ਸਾਲ ਹੋ ਗਏ, ਸਾਡੀ 70 ਸਾਲ ਦੀ ਉਮਰ ਹੋਣ ਵਾਲੀ ਹੈ। ਇੱਥੇ ਕਿੱਥੇ ਅਸੀਂ ਤਾਂ ਆਹੀ ਕੋ ਦੇਖਦੇ ਹਾਂ। ਸਾਡੇ ਪਲਾਟ ਕਿਹਨੇ ਲੈਣੇ ਆ ਤੇ ਕਦੋਂ ਸਾਡੀ ਆਬਾਦੀ ਆਉਣੀ ਆ ਉੱਥੇ ਯਾਰ?
ਪੈਰ ਵੀ ਨਹੀਂ ਪਾਉਣ ਦਿੰਦੇ ਜ਼ਮੀਨ 'ਚ। ਪੈਰ ਪਾ ਕੇ ਤਾਂ ਦੇਖਣ ਜਾ ਕੇ ਖੱਤੇ 'ਚ ਵੀ ਕੀ ਬਣਦਾ।
ਇਹ ਪੋਲੀਟੀਕਲ ਚ ਪਾਵਰ ਚ ਆ ਕੇ ਇਹਨਾਂ ਨੇ ਕਾਨੂੰਨ ਬਣਾਏ ਨੇ, ਇਹਨਾਂ ਨੂੰ ਪੋਲੀਟੀਕਲ ਤੌਰ ਤੇ ਹੀ ਮਾਰਾਂਗੇ ਅਸੀਂ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਗਿਣਾ ਰਹੀ ਹੈ ਤੇ ਇਹ ਕਹਿ ਰਹੀ ਹੈ ਕਿ ਜਿਹੜੇ ਕਿਸਾਨ ਨੇ ਉਹ ਸਾਨੂੰ ਪੂਰਾ ਖੁਸ਼ ਹੋ ਕੇ ਜ਼ਮੀਨਾਂ ਦੇ ਰਹੇ ਨੇ, ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਈ ਉਹ ਮਤਲਬ ਮਸ਼ਹੂਰੀਆਂ ਵੀ ਚਲਾਈਆਂ ਜਾ ਰਹੀਆਂ ਨੇ ਕਿ ਲੈਂਡ ਪੂਲਿੰਗ ਪਾਲਿਸੀ ਤੋਂ ਕਿਸਾਨ ਹੋਏ ਖੁਸ਼। ਤਾਂ ਜਿਹੜੇ ਉਹ ਕਿਸਾਨਾਂ ਦੀ ਗੱਲ ਕਰ ਰਹੇ ਜਿਨ੍ਹਾਂ ਦੀ ਉਹ ਜ਼ਮੀਨ ਹੈ, ਉਹ ਵਾਕਈ ਦੇ ਵਿੱਚ ਖੁਸ਼ ਨੇ ਕਿ ਉਹ ਜ਼ਮੀਨਾਂ ਦੇਣੀਆਂ ਚਾਹੁੰਦੇ ਨੇ? ਸਾਰੀ ਗੱਲਬਾਤ ਕਰਾਂਗੇ। ਗਲਾਡਾ ਦੇ ਦਫ਼ਤਰ ਲੁਧਿਆਣਾ ਦੇ ਬਾਹਰ ਜਿਹੜਾ ਧਰਨਾ ਹੈ ਉਹ ਪੱਕਾ ਲਾ ਦਿੱਤਾ ਗਿਆ, ਅੱਜ ਤੀਸਰਾ ਦਿਨ ਹੈ ਧਰਨੇ ਦਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਆ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਕਿਸਾਨਾਂ ਦੇ ਲਈ ਹੈ, ਕਿਸਾਨ ਬੜੇ ਖੁਸ਼ ਨੇ, ਕਿੰਨੀ ਖੁਸ਼ੀ ਹੈ ਤੁਹਾਡੇ ਮਨ ਦੇ ਵਿੱਚ?
ਦੇਖੋ ਜੀ, ਅਸੀਂ ਉਹੀ ਲੋਕ ਹਾਂ ਜਿਨ੍ਹਾਂ ਨੇ ਕਾਫੀ ਸਮੇਂ ਤੋਂ ਇਹਨਾਂ ਦੀ ਸਪੋਰਟ ਕੀਤੀ ਤੇ ਅੱਜ ਕੱਲ੍ਹ ਪੜ੍ਹੇ ਲਿਖੇ ਆ ਸਾਰੇ, ਸਭ ਨੂੰ ਚੰਗਾ ਮਾੜਾ ਪਤਾ ਹੈ ਨਾ ਜੀ।
ਜੀ। ਜੀ
ਜੇ ਇੱਕ ਚੀਜ਼ ਹੁੰਦੀ ਆ, ਅਸੀਂ ਖੇਤੀ ਵਾਲੇ ਲੋਕ ਹਾਂ, ਕੋਈ ਵਪਾਰ ਕਰਦਾ ਉਹਨੂੰ, ਕੋਈ ਦੁਕਾਨ ਕਰਦਾ ਉਹਨੂੰ ਦੁਕਾਨ ਪਿਆਰੀ ਹੁੰਦੀ ਆ ਹੈ ਨਾ।
ਜੀ
ਅਸੀਂ ਸਾਡੀ ਇਹ ਜ਼ਮੀਨ ਨਾਲ ਅਸੀਂ ਪੀੜ੍ਹੀਆਂ ਤੋਂ ਜੁੜੇ ਹੋਏ ਹਾਂ, ਸਾਡੀ ਰੋਜੀ ਰੋਟੀ ਇਹ ਆ। ਅਸੀਂ ਕੋਈ ਬਾਹਲੇ ਧਨਾਢ ਕਿਸਾਨ ਨਹੀਂ ਹੈ।
ਜੀ
ਅਸੀਂ 2 ਏਕੜ ਤੋਂ ਲੈ ਕੇ 10 ਏਕੜ 90% 5-4% ਹੈਗੇ 15 ਤੋਂ 20 ਏਕੜ ਵਾਲੇ, ਠੀਕ ਆ ਜੀ। ਉਹਦੇ 'ਚ ਕੋਈ ਸਾਡੀ ਇਹ ਨਹੀਂ ਹੈਗਾ ਵੀ ਰੋਜੀ ਰੋਟੀ ਚੱਲਦੀ ਆ, ਅਸੀਂ ਵਧੀਆ ਆਪਦਾ ਗੁਜ਼ਾਰਾ ਚੱਲਦੇ ਹਾਂ। ਤੇ ਅਸੀਂ ਮਾਨ ਸਾਹਿਬ ਨੂੰ ਇਹ ਕਹਿੰਦੇ ਆ ਵੀ ਜੇ ਪਾਲਿਸੀ ਤੁਹਾਡੀ ਸਹੀ ਆ, ਅਸੀਂ ਪਹਿਲਾਂ ਦਿੱਲੀ ਵੀ ਬੈਠੇ ਹਾਂ ਧਰਨੇ ਤੇ, ਮੋਦੀ ਵੀ ਕਹਿੰਦਾ ਸੀਗਾ ਵੀ ਤਿੰਨ ਕਾਨੂੰਨ ਨੇ ਜਿਹੜੇ ਉਹ ਸਹੀ ਨੇ। ਬਾਅਦ ਚੋਂ PMC ਦੇਸ਼ ਦਾ ਲੋਕਾਂ ਦੇ ਵਿਰੋਧ ਕਾਰਨ ਵਿਦੇਸ਼ਾਂ 'ਚ ਵੀ ਵਿਰੋਧ ਹੋਇਆ, ਉਹਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਉਹੀ ਗੱਲ ਅੱਜ ਆ, ਅੱਜ ਹਰੇਕ ਕੋਲੇ ਸਹੂਲਤਾਂ ਨੇ, ਕੂਲਰ ਨੇ, ਪੱਖੇ ਨੇ। ਇਹ ਗਰਮੀ ਦਾ ਟਾਈਮ ਆ, ਇੱਥੇ ਮੱਛਰ ਵੀ ਬਹੁਤ ਹੁੰਦਾ ਰਾਤ ਨੂੰ, ਅਸੀਂ ਰਾਤ ਨੂੰ ਵੀ ਇੱਥੇ ਹੀ ਹੁੰਦੇ ਆ। CM ਸਾਹਿਬ ਨੂੰ ਪੁੱਛੀਏ ਵੀ ਅਸੀਂ ਤੁਹਾਨੂੰ ਵੋਟਾਂ ਪਾ ਕੇ ਇੰਨੀ ਪਾਵਰ ਦਿੱਤੀ, ਅਸੀਂ ਵੋਟਾਂ ਪਾਉਣ ਵਾਲੇ ਲੋਕ ਸੀ, ਅਸੀਂ ਅੱਜ ਮੱਛਰ 'ਚ ਕਾਹਦੇ ਬੈਠੇ ਹਾਂ? ਬੈਠਣਾ ਸੌਖਾ ਨਹੀਂ ਕੋਈ ਇੱਥੇ। ਇੱਥੇ ਆ ਕੇ ਇੱਕ ਲੀਡਰ ਬਹਿ ਕੇ ਦੇਖਣ, ਉਹਨਾਂ ਨੂੰ ਪਤਾ ਲੱਗੂਗਾ ਜੇ ਪਾਲਿਸੀਆਂ ਇਹਨਾਂ ਦੀਆਂ। ਦੇਖੋ, ਅਸੀਂ ਕੋਈ ਸਾਡੀ ਕੁਰਸੀ ਦੀ ਲੜਾਈ ਨਹੀਂ ਹੈ, ਅਸੀਂ MLA ਨਹੀਂ ਬਣਨਾ, ਸਾਨੂੰ ਇਹਨਾਂ ਦੇ ਮੰਤਰੀ ਪੁਣੇ ਨਾਲ ਕੋਈ ਐਲਰਜੀ ਨਹੀਂ ਹੈ ਸਾਡੀ, ਅਸੀਂ ਹੱਕਾਂ ਲਈ ਖੜ੍ਹੇ ਹਾਂ, ਠੀਕ ਹੈ ਜੀ। ਸਾਡੀ ਜ਼ਮੀਨ ਹੀ ਸਾਰਾ ਕੁਛ ਆ, ਜਦ ਉਹਦੇ 'ਤੇ ਆ ਗਈ ਅਤੇ ਅਸੀਂ ਉਹਦਾ ਵਿਰੋਧ ਕਰਦੇ ਹਾਂ। ਇਹਨਾਂ ਨੂੰ ਇਹ ਪਾਲਿਸੀ ਮੁੱਢੋਂ ਰੱਦ ਕਰਨੀ ਪੈਣੀ ਆ ਅਤੇ ਕਰਵਾਵਾਂਗੇ ਵੀ ਉਹ, ਕਿਉਂਕਿ ਲੋਕਤੰਤਰ ਆ। ਇਹਨਾਂ ਨੂੰ ਬਣਾਉਣ ਵਾਲੇ ਵੀ ਅਸੀਂ ਆ, ਇਹਨਾਂ ਨੂੰ ਲਾਹੁਣ ਵਾਲੇ ਵੀ ਅਸੀਂ ਆ। ਕੱਲ੍ਹ ਨੂੰ ਅਸੀਂ ਇਹਨਾਂ ਦਾ ਇਸ ਪਾਲਿਸੀ ਦਾ ਜ਼ੋਰਦਾਰ ਵਿਰੋਧ ਕਰਦੇ ਹਾਂ। ਇਹ ਪਾਲਿਸੀ ਮੁੱਢੋਂ ਰੱਦ ਕਰਨੀ ਹੀ ਪੈਣੀ।
ਜੀ। ਅੱਛਾ, ਜਿਵੇਂ ਸਰ ਮੁੱਖ ਮੰਤਰੀ ਕਹਿ ਰਹੇ ਕਿ ਜਿਹੜੀ ਜ਼ਮੀਨ ਅਸੀਂ 1 ਕਿੱਲਾ ਲਵਾਂਗੇ ਪਰ ਉਹਦੇ ਬਦਲੇ ਤੁਹਾਨੂੰ ਕਰੋੜਾਂ ਰੁਪਏ ਦਾ ਪਲਾਟ ਮਿਲੂਗਾ ਜਿਹਦੀ ਕੀਮਤ ਬਹੁਤ ਆ, ਉਹ ਪਲਾਟ ਤੁਹਾਨੂੰ ਨਹੀਂ ਚਾਹੀਦੇ ਫਿਰ?
ਬਿਲਕੁਲ ਨਹੀਂ ਚਾਹੀਦੇ। ਮੋਹਾਲੀ 15 ਸਾਲ ਤੋਂ ਲੋਕ ਧੱਕੇ ਖਾਂਦੇ ਫਿਰਦੇ ਆ, ਉਵੇਂ ਉਜਾੜਾ ਹੋ ਗਿਆ ਉੱਥੇ, ਸਾਰੇ ਪਿੰਡ ਦੇ ਪਿੰਡ ਉਜੜ ਗਏ।
ਜੀ।
ਅਸੀਂ ਆਪਦੇ ਪਿੰਡਾਂ ਨੂੰ ਉਵੇਂ ਉਜਾੜਾ ਨਹੀਂ ਕਰਨਾ ਚਾਹੁੰਦੇ। ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ, ਚਾਹੇ ਜਿਹੜਾ ਮਰਜ਼ੀ ਜੋ ਮਰਜ਼ੀ ਭਮਰਾਈ ਜਾਵੇ, ਕਹੀ ਜਾਵੇ ਆਹ ਲਾਲਚ ਉਹ ਲਾਲਚ, ਸਭ ਇਹ ਬੇਵਕੂਫ ਬਣਾਉਣ ਦੀਆਂ ਗੱਲਾਂ ਨੇ। MSP ਦੇਣ ਦੇ ਟਾਈਮ ਮੋਦੀ ਸਾਹਿਬ ਨੇ ਵੀ ਬਹੁਤ ਕੁਛ ਕਿਹਾ ਸੀ, ਇਹਦੇ ਇੰਨੇ ਫਾਇਦੇ ਆ, ਇਹਦੇ ਇੰਨੇ ਫਾਇਦੇ ਆ। ਸਿਰਫ ਉਹ ਵੱਡੇ ਘਰਾਣਿਆਂ ਨੂੰ ਵਧਾਵਾ ਚੜ੍ਹਾ ਦੇਣ ਦੇ ਕਰਕੇ ਕੀਤਾ। ਇਹੀ ਗੱਲ ਹੁਣ ਇੱਥੇ ਆ, ਜਿੰਨੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਪਾਲਿਸੀ ਬਣਾਈ ਹੋਈ, ਉਹਨੂੰ ਇਹ ਲਾਗੂ ਕਰ ਰਹੇ ਆ। ਬਿਲਕੁਲ ਅਸੀਂ ਇੱਕ ਮਰਲਾ ਜ਼ਮੀਨ ਦਾ ਦੇਣ ਨੂੰ ਤਿਆਰ ਨਹੀਂ ਗੇ, ਨਾ ਇਹ ਇਹਨਾਂ ਦੀਆਂ ਗੱਲਾਂ 'ਚ ਆਉਣਾ। ਅਸੀਂ ਮੁੱਢ ਤੋਂ ਇਹ ਫੈਸਲਾ ਰੱਦ ਕਰਾਵਾਂਗੇ।
ਜਦੋਂ ਪਾਲਿਸੀ ਲੈ ਕੇ ਆਇਆ ਤੁਹਾਨੂੰ ਉਦੋਂ ਪਿੰਡਾਂ ਵਿੱਚ ਆ ਕੇ ਪੁੱਛਿਆ ਗਿਆ ਕਿ ਅਸੀਂ ਪਾਲਿਸੀ ਲੈ ਕੇ ਆ ਰਹੇ ਹਾਂ ਨਵੀਂ? ਜਦੋਂ ਦੱਸਿਆ ਗਿਆ?
ਕਿਸੇ ਨੂੰ ਕੁਛ ਨਹੀਂ ਜੀ ਪੁੱਛਿਆ ਬਿਲਕੁਲ। ਅਸੀਂ ਤਾਂ ਅਖਬਾਰਾਂ 'ਚ ਪੜ੍ਹ ਕੇ ਜਾਂ ਪਹਿਲਾਂ ਲੋਕਾਂ ਦੀਆਂ ਅਫਵਾਹਾਂ ਸਮਝਦੇ ਸੀ, ਫਿਰ ਅਖਬਾਰਾਂ 'ਚ ਆਉਣ ਲੱਗ ਗਿਆ। ਫਿਰ ਇਸ ਤੋਂ ਬਾਅਦ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਪਿੰਡਾਂ ਦੇ ਸਾਰੀਆਂ ਪੰਚਾਇਤਾਂ ਨੇ ਮਤੇ ਪਾ ਕੇ ਵੀ ਦੇ ਤੇ, ਹੁਣ ਅਸੀਂ ਐਫੀਡੈਵਿਟ ਵੀ ਦੇ ਰਹੇ ਹਾਂ ਵੀ ਅਸੀਂ ਬਿਲਕੁਲ ਨਹੀਂ ਇਹ ਪਾਲਿਸੀ ਨਾਲ ਸਹਿਮਤ, ਨਾ ਅਸੀਂ ਹੋਣਾ ਕਿਸੇ ਵੀ, ਚਾਹੇ ਸਾਨੂੰ 5 ਕਰੋੜ ਦੇਣ, 10 ਕਰੋੜ ਦੇਣ, ਅਸੀਂ ਆਪਣੀ ਮਾਂ ਨਹੀਂ ਵੇਚਣੀ।
ਜਿਵੇਂ ਲਗਾਤਾਰ ਮੁੱਖ ਮੰਤਰੀ ਕਹਿ ਰਹੇ ਕਿ ਅਸੀਂ ਠੇਕਾ ਦਿਆ ਕਰਾਂਗੇ, ਅੱਜ ਲੱਖ ਰੁਪਏ ਦਾ ਵੀ ਕੱਲ੍ਹ ਉਹਨਾਂ ਨੇ ਐਲਾਨ ਕਰਤਾ।
ਹਾਂਜੀ, ਇਹ ਤਾਂ ਪਿਛਲੀ ਵਾਰੀ ਜਦੋਂ ਸਰਕਾਰ ਬਣੀ ਆ ਉਦੋਂ ਵੀ ਕਹਿੰਦੇ ਸੀ ਬੀਬੀਆਂ ਨੂੰ ਇੰਨੇ ਇੰਨੇ ਪੈਸੇ ਦੇਵਾਂਗੇ, 1 ਰੁਪਈਆ ਦਿੱਤਾ। ਇਹਨਾਂ ਦੀਆਂ ਕੋਈ ਝੂਠੇ ਲਾਰਿਆਂ 'ਚ ਅਸੀਂ ਨਹੀਂ ਆਉਂਦੇ। ਮੋਦੀ ਸਾਹਿਬ ਕਹਿੰਦੇ ਸੀ 15-15 ਲੱਖ ਰੁਪਈਆ ਹਰੇਕ ਦੇ ਖਾਤੇ 'ਚ ਆਊ। ਤੁਸੀਂ ਪੱਤਰਕਾਰ ਹੋ, ਆਇਆ ਤੁਹਾਨੂੰ ਵੀ ਸ਼ਾਇਦ ਮਿਲਿਆ ਹੋਣਾ। ਫਿਰ ਇਹ ਤੁਸੀਂ ਆਪ ਜਾਣੀ ਜਾਣੋ, ਇਹ ਸਾਡੀ ਆਵਾਜ਼ ਉਹਨਾਂ ਤੱਕ ਤੁਸੀਂ ਪਹੁੰਚਾਉਣੀ ਆ। ਅਸੀਂ ਬਿਲਕੁਲ ਨਹੀਂ ਇਹਨਾਂ ਦੀਆਂ ਗੱਲਾਂ 'ਚ ਆਉਣਾ, ਨਾ ਅਸੀਂ ਜ਼ਮੀਨ ਦੇਣੀ ਆ।
ਜੀ। ਅੱਛਾ ਬਾਈ ਜੀ, ਫਿਰ ਜਿਹੜੇ ਕਿਸਾਨ ਜਿਹੜੇ ਜੀ ਬਾਈ ਜੀ, ਜਿਹੜੇ ਕਿਸਾਨ ਮਤਲਬ ਦਿਖਾ ਰਹੇ ਹੈ ਸਰਕਾਰ ਕਿ ਕਿਸਾਨਾਂ ਨੇ ਸਾਨੂੰ 100 ਕਿੱਲਾ ਜ਼ਮੀਨ ਦਾ ਦਿੱਤਾ, ਫੋਟੋਆਂ ਲਵਾ ਲਵਾ ਕੇ ਮਸ਼ਹੂਰੀਆਂ ਕਰ ਰਹੇ ਆ ਕਿ ਕਿਸਾਨ ਬੜੇ ਖੁਸ਼ ਨੇ, ਉਹ ਕਿਸਾਨ ਕਿੱਥੇ ਰਹਿੰਦੇ ਨੇ?
ਉਹ ਕਿਸਾਨ ਕੋਈ
ਪ੍ਰੋਪੋਗੰਡਾ ਕਰ ਰਹੇ ਨੇ ਜੀ, ਜਿਵੇਂ ਜਾਣੀ ਉਹ ਕਿਸਾਨ ਹੀ ਨਹੀਂ ਹੈਗੇ ਜੀ ਜਿਹੜੇ ਇਹ ਪ੍ਰੋਪੋਗੰਡਾ ਕਰ ਰਹੇ ਨੇ ਜੀ। ਉਹ ਸਰਕਾਰ ਦੀ ਇੱਕ ਚਾਲ ਹੈ ਜੀ ਵੀ ਲੋਕ ਇਹਨਾਂ ਨੂੰ ਦੇਖ ਦੇਖ ਕੇ ਕਹਿਣ ਬਈ ਲੋਕਾਂ ਤੋਂ ਬੇਸਮਝ ਆ ਵੀ ਜੇ ਲੋਕ ਵੀ ਇਹਨਾਂ ਨੂੰ ਸਮਝ ਨਹੀਂ ਹੈਗੀ ਕੋਈ। ਪਰ ਅਸੀਂ ਕਿਸਾਨ, ਅਸੀਂ ਖੁਦ ਬੋਲ ਰਹੇ ਹਾਂ ਜੀ ਇਹ ਸਾਰੇ।
ਆਹ ਖੜੇ ਨੇ ਜੀ ਕਿਸਾਨ ਵੱਖ-ਵੱਖ ਪਿੰਡਾਂ ਦੇ, ਇਹਨਾਂ ਤੋਂ ਪੁੱਛ ਲਓ ਤੁਸੀਂ। ਦੇਖੋ ਸਰਕਾਰਾਂ ਦੇ ਚਾਲਾਂ ਚੱਲਦੇ ਹੁੰਦੇ ਆ ਹਨਾ, ਉਹ ਭਰਮਾ ਰਹੇ ਨੇ। ਅੱਜ ਕੱਲ੍ਹ ਸਾਰੇ ਸਿਆਣੇ ਨੇ, ਆਹ ਸਾਰੇ ਪਿੰਡਾਂ ਵਾਲੇ ਅਸੀਂ ਖੜੇ ਆ, ਤੁਸੀਂ ਇੱਕ ਵੀ ਬੰਦਾ ਕਹਿ ਦਿਓ, ਇਹਨਾਂ ਤੋਂ ਪੁੱਛ ਲਓ ਵੀ ਜ਼ਮੀਨ ਦੇਣੀ ਆ, ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗ ਜੂ ਆਹ ਖੜੇ ਨੇ ਸੜਕ ਤੇ ਕਿਸਾਨ।
ਦੇਣੀ ਹੈ ਜ਼ਮੀਨ ਜੀ ਤੁਸੀਂ ਉਹਨਾਂ ਨੂੰ?
ਨਹੀਂ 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 ਜੀ, ਅਸੀਂ ਪਲਾਟ ਕੀ ਕਰਨਾ, ਸਾਡੀ ਯਾਰ ਰਿਹਾਇਸ਼ ਹੈਗੀ ਆ, ਬੜਾ ਸੋਹਣਾ ਸਾਡਾ ਕੰਮ ਚੱਲਦਾ।
ਆਹ ਸਾਰਿਆਂ ਤੋਂ ਪੁੱਛ ਲਓ।
ਹਾਂ
ਸਾਡੇ ਕੋਲ 2-2 4 ਏਕੜ ਜ਼ਮੀਨ ਆ, ਅਸੀਂ ਕਣਕ ਝੋਨਾ ਪੈਦਾ ਕਰਦੇ ਆ, ਆਪਦੇ ਬੱਚੇ ਪਾਲਦੇ ਆ। ਪਲਾਟਾਂ ਤੋਂ ਅਸੀਂ ਕਹਿੰਦੇ ਸਾਡੀ ਰਿਹਾਇਸ਼ ਹੈਗੀ ਆ, ਮਤਲਬ ਦੀ ਸਾਦੇ ਘਰ ਹੈਗੇ ਆ ਸਾਡੇ। ਅਸੀਂ ਪਲਾਟ ਲੈ ਕੇ ਪਲਾਟਾਂ 'ਚ ਰਹਾਂਗੇ ਕਿਵੇਂ? ਸਾਡੀ ਆਮਦਨ ਦਾ ਤਾਂ ਕੋਈ ਸਾਧਨ ਨਾ ਹੋਇਆ। ਜਿਹੜੀ ਜ਼ਮੀਨ ਆ ਉਹ ਤਾਂ ਸਾਡੀ ਚਲੀ ਗਈ, ਕਰੋੜਾਂ ਦੀ ਜ਼ਮੀਨ ਆ, ਜ਼ਮੀਨ ਤਾਂ ਅਸੀਂ ਕਿਸੇ ਹਾਲਤ 'ਚ ਵੀ ਨਹੀਂ ਦੇਣੀ, ਚਾਹੇ ਸਾਨੂੰ ਮਰਨਾ ਮਨਜ਼ੂਰ ਆ।
ਜੀ,
ਅਸੀਂ ਪਲਾਟ ਦੁਕਾਨ, ਅਸੀਂ ਦੁਕਾਨਦਾਰ ਬੰਦੇ ਆ, ਸਾਰੀ ਉਮਰ ਸਾਡੇ ਪਿਓ ਦਾਦੇ ਨੇ ਖੇਤੀਬਾੜੀ ਕੀਤੀ ਆ, ਸਾਨੂੰ ਦੁਕਾਨ ਦਾ ਕੀ ਪਤਾ ਦੁਕਾਨ ਦੇਣੀ ਆ ਕਦੋਂ
ਪਲਾਟ ਤਾਂ ਜੀ ਤੁਹਾਨੂੰ ਪਲਾਟਾਂ ਦੀ ਵੀ ਦੱਸ ਦਿੰਦੇ ਆ। ਇੱਥੇ ਤੁਸੀਂ ਇੱਧਰੋਂ ਆਏ ਹੋ, ਚਲੇ ਜਾਓ 20-20 ਸਾਲ ਦੀਆਂ ਸਾਡੇ ਫਿਰੋਜ਼ਪੁਰ ਆਪਣੇ ਪੱਖੋਵਾਲ ਰੋਡ ਤੇ ਚਲੇ ਜਾਓ, 20-20 ਸਾਲ ਦੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ 20-20 50-50 ਏਕੜ 'ਚ।
ਜੀ ਜੀ
ਉੱਥੇ ਘਾਹ ਉੱਗਿਆ ਹੋਇਆ, ਝਾੜੀਆਂ ਉੱਗੀਆਂ ਹੋਈਆਂ, ਕੋਈ ਪਲਾਟ ਨਹੀਂ ਉੱਥੇ ਵਿਕੇ। ਤੁਹਾਡੇ ਖੰਡ ਮਿੱਲ ਵੀ ਆ ਇੱਥੇ ਕੱਟਤੀ ਸੀਗੀ ਇਹਨਾਂ ਨੇ, ਕੱਟ ਕੇ ਵੇਚੀ ਆ, ਉੱਥੇ ਵੀ ਜਾਓ ਖਾਲੀ ਪਿਆ। ਜਿਹੜੇ ਪਲਾਟ ਤਾਂ ਪਹਿਲਾਂ ਨਹੀਂ ਵਿਕੇ ਤੇ ਪਲਾਟ ਕਿਸੇ ਦੀ ਮੰਗ ਵੀ ਹੈ ਨਹੀਂ ਸੀ। ਅਸੀਂ ਪਲਾਟ ਇਹਨਾਂ ਨੂੰ ਕਿਹਾ ਵੀ ਪਲਾਟ ਦਿਓ ਸਾਨੂੰ, ਇੱਕ ਸਾਰਾ ਕੁਝ ਸਾਨੂੰ ਪਤਾ। ਇਹਨਾਂ ਨੇ ਪਲਾਟ ਪਾਲਿਸੀ ਕੀ ਆ ਇਹ? ਇਹ ਕਹਿੰਦੇ ਤੁਹਾਨੂੰ 5000 ਏਕੜ ਲੈਣਾ, ਠੀਕ ਆ, ਤੁਹਾਨੂੰ 1000 ਰਿਹਾਇਸ਼ੀ ਦੇਣਾ, 200 SAO ਦੇਣਾ।
ਜੀ।
ਦੁਕਾਨਾਂ ਦਾ ਵੱਡੇ ਵੱਡੇ ਮਾਲ ਆਉਂਦੇ, ਪਹਿਲੀਆਂ ਵਿਹਲੀਆਂ ਹੋਈਆਂ ਪਈਆਂ ਨੇ, ਵਿਕਦੇ ਪਹਿਲੇ ਪਲਾਟ ਨਹੀਂ। ਸਾਡੇ ਪਲਾਟ ਤਾਂ ਇੱਥੇ ਲੱਭਣੇ ਵੀ ਹੈ ਨਹੀਂਗੇ। ਕੱਲ੍ਹ ਨੂੰ ਇਹਨਾਂ ਦੀ ਸਰਕਾਰ ਚਲੀ ਜਾਂਦੀ ਆ, ਇਹਨਾਂ ਨੂੰ ਪਤਾ ਵੀ ਤੁਹਾਡੀ ਸਰਕਾਰ ਆਉਣੀ ਆ।
ਬਾਪੂ ਜੀ, ਮੁੱਖ ਮੰਤਰੀ ਕਹਿੰਦੇ ਜਿਹੜੇ ਪਲਾਟ ਦੇਣੇ ਆ ਉਹ ਕਰੋੜਾਂ ਰੁਪਏ ਦੇ ਹੋਣ, ਕੀਮਤ ਬਹੁਤ ਹੋਣੀ ਉਹਨਾਂ ਦੀ।
ਕਦੋਂ ਹੋਊ ਯਾਰ? ਸਾਨੂੰ ਤਾਂ ਦੇਖਦਿਆਂ ਨੂੰ 50 ਸਾਲ ਹੋ ਗਏ, ਸਾਡੀ 70 ਸਾਲ ਦੀ ਉਮਰ ਹੋਣ ਵਾਲੀ ਹੈ, ਇੱਥੇ ਕਿੱਥੇ ਅਸੀਂ ਤਾਂ ਆਹੀ ਕੁਛ ਦੇਖਦੇ ਆ। ਸਾਡੇ ਪਲਾਟ ਕਿਹਨੇ ਲੈਣੇ ਆ ਤੇ ਕਦੋਂ ਸਾਡੀ ਆਬਾਦੀ ਆਉਣੀ ਆ ਉੱਥੇ ਯਾਰ? ਬੇਕਾਰ ਗੱਲਾਂ ਨੇ, ਇੱਕ ਵੀ ਗੱਲ ਦੇ ਵਿੱਚ ਨਹੀਂ ਆਉਣਾ।
ਫਿਰ ਜਿਹੜੇ ਕਹਿੰਦੇ ਕਿਸਾਨ ਬੜੇ ਖੁਸ਼ ਨੇ ਪਾਲਿਸੀ ਤੋਂ, ਉਹ ਕਿੱਥੇ ਆ?
ਕਿਹੜਾ ਕਿਸਾਨ ਆ ਲਿਆਓ ਸਾਡੇ ਕੋਲੇ ਖੁਸ਼ ਆ, ਸਾਡੇ ਸਾਹਮਣੇ ਲਿਆਓ ਸਾਨੂੰ।
ਸਾਨੂੰ ਮਿਲਾ ਦੇਣ ਜੀ, ਉਹ ਸਾਨੂੰ ਮਿਲਾ ਦੇਣ ਇੱਥੇ ਲਿਆ ਕੇ।
ਮੈਂ ਐਵੇਂ ਡਰਾਮੇਬਾਜ਼ੀਆਂ ਕਰਦੇ, ਡਰਾਮੇਬਾਜ਼ੀਆਂ 'ਚ ਅਸੀਂ ਨਹੀਂ ਆਉਣਾ। ਅਸੀਂ ਜ਼ਮੀਨਾਂ ਕਿਸੇ ਪੋਜੀਸ਼ਨ 'ਚ ਦੇਣੀਆਂ ਹੀ ਨਹੀਂ।
ਜਿਵੇਂ ਕਹਿੰਦੇ ਲੱਖ ਲੱਖ ਰੁਪਏ ਠੇਕਾ ਮਿਲਿਆ ਕਰੂਗਾ।
ਨਾ ਨਾ ਜੀ ਨਾ, ਸਾਨੂੰ ਠੇਕੇ ਦੀ ਕੋਈ ਜ਼ਰੂਰਤ ਨਹੀਂ।
ਦੇਖੋ ਜੀ, 1.5 ਸਾਲ ਸਰਕਾਰ ਦਾ ਰਹਿ ਗਿਆ, ਲੱਖ ਰੁਪਈਆ ਅੱਗੇ ਨਾ ਹਿਮਾਚਲ 'ਚ ਹੋਇਆ ਸੀਗਾ, ਪਹਾੜਾਂ ਤੇ ਲੋਕ ਰਹਿੰਦੇ ਸੀ, ਉਹਨਾਂ ਨੂੰ ਸਰਕਾਰ ਨੇ ਕਿਹਾ ਵੀ ਤੁਸੀਂ ਥੱਲੇ ਆ ਜਾਓ, ਉੱਥੇ ਕੋਈ ਹੋਰ ਉਹਨਾਂ ਨੇ ਪ੍ਰੋਜੈਕਟ ਲਾਉਣੇ ਸੀ, ਉਹਨਾਂ ਕਹਿੰਦੇ ਤੁਹਾਨੂੰ ਪੈਨਸ਼ਨ ਦੇਵਾਂਗੇ।
ਜੀ।
ਜਾਨੂੰ ਸਰਕਾਰ ਬਦਲ ਗਿਆ, ਦੂਜੀਆਂ ਸਰਕਾਰਾਂ ਮੁੱਕਰ ਜਾਣ, ਇਹਨਾਂ ਦੀ ਕੀ ਗਾਰੰਟੀ ਆ? 1.5 ਸਾਲ ਰਹਿ ਗਿਆ।
ਨਾਲੇ ਅਸੀਂ ਯਾਰ ਬੇਰੁਜ਼ਗਾਰ ਹੋ ਜਾਣਗੇ ਬੱਚੇ ਸਾਡੇ। ਹੁਣ ਅਸੀਂ ਕੰਮ ਕਾਰ ਕਰਦੇ ਹਾਂ, ਖੇਤੀਬਾੜੀ ਕੰਮ ਮਿਲ ਨਹੀਂ ਰਹੇ ਜਵਾਕਾਂ ਨੂੰ, ਅਸੀਂ ਮਾੜੀ ਮੋਟਾ ਧੰਦੇ ਕਰ ਰਹੇ ਹਾਂ। ਅਸੀਂ ਹੁਣ ਲੱਖ ਠੇਕਾ ਲੈ ਕੇ ਜਵਾਕਾਂ ਨੂੰ ਕਿਹੜੇ ਕਾਰੇ ਚ ਲਾਵਾਂਗੇ? ਨਸ਼ਿਆਂ ਤੇ ਲਾਵਾਂਗੇ ਅਸੀਂ?
ਗਲੀਆਂ 'ਚ ਫਿਰਨਗੇ ਉਹ, ਕੀ ਕਰਨਗੇ ਜਵਾਕ ਸਾਡੇ?
ਜਿਵੇਂ ਬਾਪੂ ਕੇਂਦਰ ਸਰਕਾਰ ਲਿਆਈ ਸੀ ਤਿੰਨ ਕਾਲੇ ਕਾਨੂੰਨ, ਲੱਗਦਾ ਵੀ ਉਹੀ ਤਰੀਕਾ ਇਹ ਮਤਲਬ?
ਪੂਰੀ ਪੂਰੀ ਅੱਛਾ ਜੀ, ਹੁਣ ਤਾਂ ਉਦੋਂ ਵੀ ਅਸੀਂ ਮਾਰੇ ਗਏ। ਉਹ ਤਾਂ ਚੱਲ ਕਾਲੇ ਕਾਨੂੰਨ ਨਾਲ 2000 ਨਹੀਂ ਫਸਲ ਵਿਕੂ, 1500 ਨੂੰ ਵਿਕ ਜੂ। ਇਹ ਤਾਂ ਸਾਨੂੰ ਘਰੋਂ ਹੀ ਕੱਢਤਾ ਬੈਠਿਆਂ ਬਿਠਾਇਆ ਨੂੰ ਯਾਰ। ਜਿੱਦਣ ਅਖਬਾਰ ਤੇ ਆਇਆ 2 ਤਰੀਕ ਨੂੰ, ਸਾਨੂੰ ਤਾਂ ਭਾਜੜਾਂ ਪੈ ਗਈਆਂ। ਬੁੜੀਆਂ ਅੱਡ ਪਰੇਸ਼ਾਨ ਆ, ਅਸੀਂ ਅੱਡ ਪਰੇਸ਼ਾਨ ਆ। ਸਾਡੇ ਨਾਲ ਹੋਇਆ ਕਿ ਕੋਈ ਲੋਨ ਨਹੀਂ ਲਿਆ, ਲੈਣ ਨਹੀਂ ਦੇਣ ਨਹੀਂ, ਸਾਡੀਆਂ ਜ਼ਮੀਨਾਂ ਦੇ ਨੰਬਰ ਪਾਤੇ ਇਹਨਾਂ ਨੇ ਵਿੱਚ। ਸਾਡਾ ਕੀ ਕਸੂਰ ਆ? ਅਸੀਂ ਆਪਦੀਆਂ ਕਮਾਈਆਂ ਕਰਕੇ ਜਾਇਦਾਦਾਂ ਬਚਾ ਕੇ ਰੱਖੀਆਂ ਪੀੜ੍ਹੀਆਂ ਦਰ ਪੀੜ੍ਹੀਆਂ। ਸਾਡਾ ਇੱਕ ਵੀ ਮਸਲਾ ਇਹਦੇ ਵਿੱਚ ਅਸਹਿਮਤ ਨਹੀਂ ਹੈ ਬਿਲਕੁਲ।
ਜੇ ਫਿਰ ਮੁੱਖ ਮੰਤਰੀ ਗੱਲਾਂ ਕਰਦੇ ਕਿ ਮੈਂ ਕਿਸਾਨ ਦਾ ਪੁੱਤਰ ਆ, ਫਿਰ ਕਿਸਾਨਾਂ ਦੀ ਗੱਲਬਾਤ ਸੁਣੀ ਪਹਿਲਾਂ ਆ ਕੇ ਪਾਲਿਸੀ ਲਿਆਉਣ ਤੋਂ?
ਯਾਰ ਬਿਲਕੁਲ ਹੀ ਨਹੀਂ ਸੁਣੀ। ਅਸੀਂ ਬੜੀਆਂ ਉਮੀਦਾਂ ਨਾਲ ਇਹਨੂੰ ਵੋਟਾਂ ਪਾਈਆਂ, ਬਹੁਤ ਹੀ ਇਹ ਤਾਂ ਬਿਲਕੁਲ ਹੀ ਸਾਡਾ ਸੱਤਿਆਨਾਸ਼ ਕਰਤਾ ਇਹਨੇ, ਬਿਲਕੁਲ ਹੀ ਸਭ ਤੋਂ ਮਾੜਾ ਨਿਕਲਿਆ।
ਇਹ ਜੀ ਸੋਣੀ ਹੁਣ ਸੁਣੋ,
ਇਹਦੇ ਨਾਲੋਂ ਸਾਰੀਆਂ ਸਰਕਾਰਾਂ ਚੰਗੀਆਂ ਰਹੀਆਂ।
ਇੱਕ ਗੱਲ ਸੁਣੋ ਜੀ, ਦੇਖੋ ਕੇਜਰੀਵਾਲ ਹੋਣੀ ਦਿੱਲੀਓਂ ਆ ਗਏ ਹਾਰ ਕੇ, ਠੀਕ ਆ ਜੀ, ਮਨੀਸ਼ ਸਿਸੋਦੀਆ ਹੋਣੀ ਇੱਥੇ ਬੈਠੇ ਆ, ਸਤਿੰਦਰ ਜੈਨ ਹੋਣੀ ਬੈਠੇ ਆ, ਠੀਕ ਆ ਜੀ, ਤੇ 92 MLA ਸਾਡੇ ਬਣਾਏ ਹੋਏ ਨੇ, ਉਹਨਾਂ ਨੂੰ ਕੱਲ੍ਹ ਨੂੰ ਸਾਡੇ 'ਤੇ ਆਉਣਾ ਪੈਣਾ, ਠੀਕ ਆ। ਅੱਜ ਉਹ ਕੁਛ ਕਹੀ ਜਾਣ ਸਾਤੋਂ ਅਸੀਂ ਜਵਾਬ ਅੱਜ, ਠੀਕ ਆ, ਅਸੀਂ ਉਹ ਸਿਕਿਉਰਿਟੀ ਲਾਈ ਆ, ਮੁੱਖ ਮੰਤਰੀ ਬਣੇ ਨੇ, ਅਸੀਂ ਲੜਨਾ ਵੀ ਨਹੀਂ ਚਾਹੁੰਦੇ, ਨਾ ਸਾਡੀ ਉਹਨਾਂ ਨਾਲ ਕੋਈ ਕੁਰਸੀ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ।
ਹਾਂ, ਸਰਕਾਰਾਂ ਉਹਨਾਂ ਦੀਆਂ
ਭਗਵੰਤ ਮਾਨ ਸਾਹਿਬ ਆਪ ਕਹਿੰਦੇ ਸੀ ਵੀ ਤੁਹਾਡੇ ਬੱਚੇ ਵਾਪਸ ਆ ਜਾਣਗੇ ਜਦੋਂ ਸਾਡੀ ਸਰਕਾਰ ਆ ਜੂਗੀ, ਮੇਰੇ ਬੱਚੇ ਬਾਹਰ ਨੇ, ਠੀਕ ਆ ਜੀ, ਸਾਡੀ ਜ਼ਮੀਨ ਖੋਹੀ ਗਈ, ਅਸੀਂ ਤਾਂ ਖਮਨੀ ਉਹੀ ਮਰ ਜਾਣਾ ਹੋਕੇ ਨਾਲ ਹੀ, ਠੀਕ ਆ। ਅਸੀਂ ਇਹ ਤਾਂ ਸਾਨੂੰ ਉਜਾੜਨ ਦਾ ਇਹਨਾਂ ਨੇ ਫੈਸਲਾ ਕਰ ਲਿਆ। ਪਰ ਮੈਂ ਤੁਹਾਨੂੰ ਇਸ ਮਾਧਿਅਮ ਲਈ ਕਹਿਣਾ ਚਾਹੁੰਦਾ, ਉਹ ਜਿਹੜੀਆਂ 92 ਤੇ 95 ਲਾਸ਼ਾਂ ਬਣਾਈਆਂ ਨਾ, ਤੁਹਾਨੂੰ ਵੋਟਾਂ ਕੇਜਰੀਵਾਲ ਨੇ ਨਹੀਂ ਪਾ ਦੇਣੀਆਂ, ਉਹਨਾਂ ਨੇ 4 ਕੁ ਵੋਟਾਂ ਨੇ ਜਿਹੜੇ ਦਿੱਲੀ ਵਾਲੇ ਬੈਠੇ ਆ, ਆਹ ਲੋਕਾਂ ਨੇ ਪਹਿਲਾਂ ਵੋਟਾਂ ਪਾਈਆਂ ਨੇ। ਨਾ ਇਹਨਾਂ ਨਾਲ ਪੰਗੇ ਲਓ, ਨਾ ਇਹਨਾਂ ਨੂੰ ਖੱਜਲ ਕਰੋ, ਨਾ ਇਹਨਾਂ ਨੂੰ ਉਜਾੜੋ। ਅਸੀਂ ਕਹਿੰਦੇ ਹਾਂ ਤੁਹਾਡੀਆਂ ਕੁਰਸੀਆਂ ਤੁਹਾਨੂੰ ਸਲਾਮਤ। ਅੱਜ ਜੇ ਕੋਈ ਬੰਦਾ ਉੱਠ ਕੇ ਸਾਡੇ ਲੋਕਾਂ ਦੇ ਹੱਕ 'ਚ ਖੜੂਗਾ, ਸਾਡਾ ਹੱਥ ਫੜੂਗਾ, ਅਸੀਂ ਉਹਦੇ ਨਾਲ ਖੜਾਂਗੇ, ਨਹੀਂ ਸਾਡੇ ਕੁਛ ਨਹੀਂ ਲੱਗਦੇ। ਅਸੀਂ ਆਪਣੀਆਂ ਜਥੇਬੰਦੀਆਂ, ਸਾਡੇ SKM ਵੀ ਸਾਡੀ ਪਿੱਠ 'ਤੇ ਆ ਕੇ ਖੜ੍ਹ ਗਿਆ, ਸਾਡੇ ਬਜ਼ੁਰਗ ਆਗੂ ਰਾਜੇਵਾਲ ਸਾਹਿਬ, ਸਾਡੇ ਡੱਲੇਵਾਲ ਸਾਹਿਬ, ਸਾਡੇ ਧਨੇਰ ਸਾਹਿਬ, ਉਗਰਾਹਾਂ ਜਥੇਦਾਰ ਜੋਗਿੰਦਰ ਸਿੰਘ ਉਗਰਾਹਾਂ, ਸਾਰੇ SKM ਦੀਆਂ ਮੀਟਿੰਗਾਂ ਹੋਣ ਲੱਗ ਗਈਆਂ।
ਅਗਰਾਹਾਂ
ਇਹ ਸਰਕਾਰਾਂ ਲੱਭਣੀਆਂ ਨਹੀਂ ਹੈ, ਜਿਵੇਂ ਪਹਿਲੀਆਂ ਨਹੀਂ ਨਾ ਲੱਭਣੀਆਂ, ਲੱਭਣੇ ਇਹ ਵੀ ਹੈ ਨਹੀਂ। ਇਹਨਾਂ ਨੂੰ ਬੇਨਤੀ ਆ, ਸਮਾਂ ਰਹਿੰਦੇ ਅਕਲ ਨੂੰ ਹੱਥ ਮਾਰ ਲਓ। ਤੁਸੀਂ ਪੰਜਾਬ 'ਚ ਰਹਿਣਾ, ਪੰਜਾਬ ਦੇ ਲੋਕਾਂ 'ਚ ਰਹਿਣਾ, ਇਹ ਨਾ ਹੋਵੇ ਲੋਕ ਤੁਹਾਡੀ ਸ਼ਕਲ ਦੇਖਣੀ ਵੀ ਬਰਦਾਸ਼ਤ ਨਾ ਕਰਨ।
ਬਾਪੂ ਜਿਵੇਂ ਬਿਨਾਂ ਪੁੱਛੇ ਨੰਬਰ ਤੁਹਾਡੀ ਜ਼ਮੀਨਾਂ ਦੇ ਪਾਤੇ, ਕੀ ਲੱਗਦਾ ਫਿਰ ਜੇ ਆਉਣ ਵਾਲੇ ਸਮੇਂ ਵਿੱਚ ਬਿਨਾਂ ਪੁੱਛੇ ਤੁਹਾਡੀ ਜ਼ਮੀਨਾਂ 'ਚ ਵੜ ਗਏ ਆ ਕੇ ਜਾਂ ਕਬਜ਼ਾ?
ਨਹੀਂ, ਫਿਰ ਅਸੀਂ ਮਰਾਂਗੇ। ਪ੍ਰਸ਼ਾਸਨ ਇਹਨਾਂ ਦਾ ਕਰਨਗੇ ਧੱਕਾ, ਪਰ ਅਸੀਂ
ਮਰਾਂਗੇ ਨਹੀਂ ਜੀ,
ਕਿਵੇਂ ਜਾਣਗੇ?
ਵਿਰੋਧ ਕਰਾਂਗੇ ਪੂਰਾ ਇਹਨਾਂ ਦਾ ਡਟ ਕੇ ਆਖਰੀ ਦਮ ਤੱਕ।
ਨਾ ਮਾਰਾਂਗੇ ਇਹਨਾਂ ਨੂੰ ਜੀ। ਸਿਆਸੀ ਦੇਖੋ, ਅਸੀਂ ਬਣ ਨਹੀਂ ਦੇਣੇ।
ਹਾਂ
ਦੇਖੋ ਜੀ,
ਅਸੀਂ ਪੈਰ ਵੀ ਨਹੀਂ ਪਾਉਣ ਦਿੰਦੇ ਜ਼ਮੀਨ 'ਚ, ਪੈਰ ਵੀ ਨਹੀਂ ਪਾਉਣ ਦਿੰਦੇ ਜ਼ਮੀਨ 'ਚ।
ਹਾਂ।
ਪੈਰ ਪਾ ਕੇ ਤਾਂ ਦੇਖਣ ਜਾ ਕੇ ਖੱਤੇ 'ਚ ਵੀ ਕੀ ਬਣਦਾ।
ਇਹ ਵੋਟਾਂ ਦਾ ਰਾਜ ਆ ਜੀ, ਅਸੀਂ ਇਹਨਾਂ ਨਾਲ ਲੜਨਾ ਨਹੀਂ। ਦੇਖੋ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਆ, ਉਦੋਂ ਵੀ ਆਏ ਸੀ ਜਦੋਂ ਧਰਨਾ ਲਾਇਆ, ਉਹਨਾਂ ਦੀ ਡਿਊਟੀ ਆ, ਸਾਡੀ ਮਜਬੂਰੀ ਆ। ਜਦੋਂ ਅਸੀਂ ਉੱਜੜਦੇ ਹਾਂ ਸਾਡੀ ਮਜਬੂਰੀ ਆ, ਨਾ ਅਸੀਂ ਪ੍ਰਸ਼ਾਸਨ ਨਾਲ ਲੜਨਾ। ਇਹ ਪੋਲੀਟੀਕਲ ਚ ਪਾਵਰ ਚ ਆ ਕੇ ਇਹਨਾਂ ਨੇ ਕਾਨੂੰਨ ਬਣਾਏ ਨੇ, ਇਹਨਾਂ ਨੂੰ ਪੋਲੀਟੀਕਲ ਤੌਰ ਤੇ ਹੀ ਮਾਰਾਂਗੇ ਅਸੀਂ। ਠੀਕ ਆ ਜੀ, ਕੋਈ ਗੱਲ ਨਹੀਂ, ਸਮਾਂ ਆਉਂਦਾ, ਦੇਖ ਜੰਗ ਸ਼ੁਰੂ ਆ, ਪਰਮਾਤਮਾ ਅੰਜਾਮ ਪਰਮਾਤਮਾ ਨੇ ਦੇਣਾ। ਸਾਨੂੰ ਆਸ ਆ ਵੀ ਅਸੀਂ ਤਾਂ ਦਿੱਲੀ ਨਹੀਂ, ਉਹ PM ਨਾਲ ਲੜਾਈ ਸੀ, ਦਿੱਲੀ ਸੀ, ਅਸੀਂ 400 ਕਿਲੋਮੀਟਰ ਤੋਂ ਜਾਂਦੇ ਸੀ, ਇਹ ਤਾਂ ਸਾਡੇ ਘਰ 'ਚ ਆ। ਸਾਨੂੰ 1% ਵੀ ਡਾਟ ਨਹੀਂ ਵੀ ਸਾਡੀਆਂ ਜ਼ਮੀਨਾਂ ਲੈ ਜਾਣਗੇ। ਇਹਨਾਂ ਹੁਣ ਦੋ ਚਾਰ ਨਾਅਰੇ ਲਾ ਦਈਏ ਜੀ, ਦੱਸ ਦਈਏ ਵੀ ਇਹ
ਬਾਪੂ, ਜਿਵੇਂ ਮਤਲਬ ਮੋਦੀ ਨੂੰ ਕਹਿੰਦੇ ਝੁਕਾ ਲਿਆ ਜਾ ਕੇ, ਕੀ ਲੱਗਦਾ ਵੀ ਭਗਵੰਤ ਸਿੰਘ ਮਾਨ ਜਿਹੜੇ ਗੱਲਬਾਤ ਨਾ ਸੁਣਨਗੇ ਤੁਹਾਡੀ?
ਝੁਕਾਵਾਂਗੇ, ਝੁਕਾਵਾਂਗੇ, ਪੂਰੀ ਹਿੰਮਤ ਆ ਸਾਡੀ।
ਹਾਂ,
ਨਾ ਝੁਕਾਉਣ ਵਾਲਾ ਤਾਂ ਮਸਲਾ ਹੀ ਕੋਈ ਨਹੀਂ, ਅਸੀਂ ਪੂਰਾ ਐਨ ਡਟ ਕੇ ਕਾਇਮ ਆ ਪੂਰੇ।
ਤੁਹਾਡੀ ਕਿੰਨੀ ਜ਼ਮੀਨ ਆਈ ਇਹਦੇ ਚ?
ਸਾਡੀ ਇਹ 'ਚ 5 ਏਕੜ ਆ ਜੀ।
5 ਏਕੜ। ਤੁਹਾਡੀ ਕਿੰਨੀ ਆਈ ਹੈ ਜੀ ਇਹਦੇ ਵਿੱਚ?
12 ਕਿੱਲੇ।
12 ਕਿੱਲੇ। ਤੁਹਾਡੇ ਕਿੰਨੇ ਨੇ ਜੀ?
ਮੇਰੇ ਵੀ 12 ਕਿੱਲੇ ਹੀ ਆ ਜੀ। ਮੈਂ ਝਾੜੂ ਪਾਰਟੀ ਨਾਲ ਸੰਬੰਧ ਰੱਖਿਆ, ਮੈਂ ਵਲੰਟੀਅਰ ਰਿਹਾ ਉਹਨਾਂ ਦੇ, ਪਰ ਮੈਂ ਅੱਜ ਉਹਨਾਂ ਦਾ ਵਿਰੋਧ ਕਰਦਾ ਮੈਂ ਇਸ ਚੀਜ਼ ਦੇ ਵਿੱਚ।
12 ਕਿੱਲੇ, ਠੀਕ ਹੈ। ਇਹ ਪਾਲਿਸੀ ਤੁਹਾਨੂੰ ਪਸੰਦ ਨਹੀਂ ਆਈ?
ਬਿਲਕੁਲ ਨਹੀਂ ਪਸੰਦ ਆਈ ਜੀ, ਅਸੀਂ ਇਸ ਪਾਲਿਸੀ ਬਿਲਕੁਲ ਉਲਟ ਆ।
ਮੁੱਖ ਮੰਤਰੀ ਤਾਂ ਕਹਿ ਰਹੇ ਕਿਸਾਨ ਪਸੰਦ ਕਰ ਰਹੇ ਲਗਾਤਾਰ।
ਬਿਲਕੁਲ ਝੂਠ ਬੋਲ ਰਿਹਾ ਜੀ, ਉਹਨਾਂ ਦੇ ਆਪਦੇ ਬੰਦੇ ਬਿਠਾਏ ਹੋਏ ਆ, ਸਭ ਕੁਝ ਲਿਖਿਆ ਸਿਖਾ ਕੇ ਬੰਦੇ ਬਿਠਾਤੇ ਮੂਹਰੇ ਵੀ ਤੁਸੀਂ ਆਹ ਗੱਲ ਕਹਿ ਦੇਣੀ ਆ।
ਤੁਹਾਡੇ ਪਿੰਡਾਂ 'ਚੋਂ ਜੇ ਆਪਾਂ ਬੰਦੇ ਲੱਭਣੇ ਹੁਣ, ਕਿੰਨੇ ਬੰਦੇ ਜਿੰਨਾ ਦੇਣਾ ਚਾਹੁੰਦੇ ਜ਼ਮੀਨ ਆਪਣੀ?
ਇੱਕ ਵੀ ਨਹੀਂ ਜੀ, ਇੱਕ ਵੀ ਨਹੀਂ, ਇੱਕ ਵੀ ਨਹੀਂ।
ਦਊਗਾ ਜੀ। ਅਸੀਂ ਪੂਰਾ ਵਿਰੋਧ ਕਰਦੇ ਹਾਂ ਇਹਦਾ। ਇਹ ਸਰਕਾਰਾਂ ਚਾਹੀਦਾ ਲੋਕਾਂ ਦੀ ਸਹਿਮਤੀ ਲੈਣ ਜਾ ਕੇ, ਫੇਰ ਇਹਨਾਂ ਦਾ ਹੱਕ ਬਣਦਾ ਜਾ ਕੇ ਚੀਜ਼ਾਂ ਦਾ। ਹੁਣ ਧਰਨੇ ਲਾਉਣ ਦਾ ਕਿਸੇ ਕੋਲ ਟਾਈਮ ਨਹੀਂ ਹੈਗਾ, ਪਰ ਅਸੀਂ ਫਿਰ ਵੀ ਆਪਦੇ ਹੱਕ ਵਾਸਤੇ ਧਰਨੇ ਲਾਵਾਂਗੇ, ਜੇ ਲੋੜ ਪਈ ਤਾਂ ਸਾਨੂੰ ਲੰਮਾ ਸੰਘਰਸ਼ ਕਰਨਾ ਉਹ ਵੀ ਕਰਾਂਗੇ ਅਸੀਂ। ਦੂਜੀ ਗੱਲ ਆ, ਅਸੀਂ ਦੇਖੋ ਸਨ 47 ਵੇਲੇ ਪਾਕਿਸਤਾਨ ਤੋਂ ਆਏ ਹਾਂ, ਉਦੋਂ ਵੀ ਉੱਜੜ ਕੇ ਆਏ ਹਾਂ। ਸਾਨੂੰ 75 76 ਸਾਲ ਹੋ ਗਏ ਆ, ਅਸੀਂ ਇਹਨਾਂ ਸੰਘਰਸ਼ ਕਰਕੇ ਜ਼ਮੀਨਾਂ ਬਣਾਈਆਂ। ਸਾਡੇ ਬਜ਼ੁਰਗਾਂ ਨੇ ਟਿੱਬੇ ਕਿੱਡੇ ਕਿੱਡੇ ਪੱਧਰ ਕੀਤੇ। ਹੁਣ ਇਹ ਭਗਵਾਨ, ਇਹ ਸਰਕਾਰਾਂ ਕੌਣ ਹੁੰਦੀਆਂ ਖੋਹਣ ਵਾਲੀਆਂ? ਇਹ ਸਾਨੂੰ ਲਾਰੇ ਲਾ ਕੇ ਬਹੁਤ ਕੁਝ ਕਰਾਉਣਾ ਚਾਹੁੰਦੇ, ਪਰ ਅਸੀਂ ਹੋਣ ਨਹੀਂ ਦਿਆਂਗੇ ਕਿਸੇ ਵੀ ਕੀਮਤ 'ਤੇ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਸਾਡੇ ਬੱਚਿਆਂ ਦਾ ਬੜਾ ਭਵਿੱਖ ਖਤਰਨਾਕ ਸਮੇਂ 'ਚ ਜਾ ਰਿਹਾ। ਸਾਡੇ ਬੱਚੇ ਕੀ ਕੰਮ ਕਰਨਗੇ, ਕੀ ਖਾਣਗੇ? ਅਸੀਂ ਤਾਂ 1200 200 ਗਜ ਦੇ ਬਲਾ ਸਾਡੇ ਤਾਂ ਟਰੈਕਟਰ ਨਹੀਂ ਮੁੜਨੇ ਹੈਗੇ। ਸਾਡੇ ਕੋਲ 4 ਵੀਲਰ 4x4 ਦੇ ਟਰੈਕਟਰ ਨੇ, ਉਹ ਤਾਂ ਇਹਨਾਂ ਮਜ਼ਾਕ ਸਮਝਦੇ ਆ ਜੀ ਪਿੰਡ ਦੇ ਲੋਕਾਂ ਨੂੰ ਪਤਾ। ਦੇਖੋ ਹੱਕ ਅੱਜ ਕੱਲ੍ਹ ਹਰ ਇੱਕ ਬੰਦਾ ਜਾਗਰੂਕ ਆ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਡਾ ਮੀਡੀਆ ਤੁਸੀਂ ਖਬਰ ਲੈ ਕੇ ਜਾ ਰਹੇ ਹੋ, ਇਹ ਬਹੁਤ ਜ਼ਰੂਰੀ ਹੈ ਸਮੇਂ ਦੇ ਲੈਣਾ ਤੁਸੀਂ ਆ, ਤੁਹਾਡਾ ਧੰਨਵਾਦ। ਪਰ ਅਸੀਂ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ, ਕਿਉਂਕਿ ਸਾਡਾ ਇਹ ਜ਼ਮੀਨਾਂ ਨਾਲ ਭਵਿੱਖ ਜੁੜਿਆ ਹੋਇਆ। ਸਾਡੇ ਬੱਚੇ ਕੀ ਕਰਨਗੇ, ਅਸੀਂ ਕਿਵੇਂ ਪੜ੍ਹਾਈ ਕਰਾਂਗੇ? ਇਹ ਕੋਈ ਐਵੇਂ ਛੋਟੀ ਮੋਟੀ ਗੱਲ ਨਹੀਂ। ਅਸੀਂ ਇਹ ਟੱਕਰ ਲੈਣ ਵਾਸਤੇ ਸਾਡੇ ਸਾਰੇ ਪਿੰਡ ਤਿਆਰ ਨੇ। ਅੱਜ ਇਸ਼ਾਰਾ ਕਰਾਂਗੇ, ਇੱਥੇ ਹਜ਼ਾਰਾਂ ਬੰਦੇ ਆ ਜਾਣਗੇ। ਅਸੀਂ ਇਹ ਸਰਕਾਰ ਤੱਕ ਤੁਸੀਂ ਗੱਲ ਪਹੁੰਚਾਓ, ਇਹ ਬਿਲਕੁਲ ਨਹੀਂ ਹੋਣ ਦਿਆਂਗੇ ਕੰਮ ਅਸੀਂ।
ਜਿਵੇਂ ਜਿਵੇਂ ਮੰਨ ਕੇ ਚੱਲੋ ਵੀ ਜਿਹੜੀ ਜ਼ਮੀਨ ਹੈ, ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਵਿਕਾਸ ਕਰਨਾ, ਵਧੀਆ ਸ਼ਹਿਰਾਂ ਵਾਂਗੂ ਬਣ ਜੂ, ਕਲੋਨੀਆਂ ਬਣ ਜਾਣੀਆਂ, ਉਹ ਤੁਹਾਨੂੰ ਨਹੀਂ ਚਾਹੀਦੀ ਉਹ ਕੁਝ?
ਨਹੀਂ, ਬਿਲਕੁਲ ਨਹੀਂ ਚਾਹੀਦੀ। ਅਸੀਂ ਕੀ ਕਰਨੀ ਆ, ਸਾਡੇ ਜਵਾਕ
ਕੀਤਾ ਸਾਲੇ ਚੋਰ ਤਾਂ ਹੈਗੇ ਨੇ ਇਹ। ਕਿ ਕੀ ਦੱਸਣ ਤਾਂ 3.5 ਸਾਲਾਂ ਚ ਕੀ ਕੀਤਾ ਇਹਨਾਂ ਨੇ, ਕੀ ਵਿਕਾਸ ਕੀਤਾ ਦੱਸਣ, ਕੋਈ ਕੁਛ ਦੱਸਣ ਤਾਂ ਕਿਹੜੇ ਪਿੰਡ ਨੂੰ ਕੀ ਦਿੱਤਾ ਇਹਨਾਂ ਨੇ।
ਕੋਈ ਗ੍ਰਾਂਟ ਕਿਸੇ ਪਿੰਡ ਨੂੰ ਦਿਖਾ ਦੇਣ ਵੀ ਦਿੱਤੀ ਆ ਗ੍ਰਾਂਟ ਕੋਈ।
ਤੁਹਾਡੀ ਕਿੰਨੀ ਜ਼ਮੀਨ ਆਈ ਹੈ ਬਾਪੂ ਇਹਦੇ ਵਿੱਚ?
ਹੈਗੀ 14-15 ਕਿੱਲੇ।
14-15 ਕਿੱਲੇ ਆ।
ਹਾਂਜੀ।
ਮੰਨ ਲਓ ਕੋਈ ਮਨ 'ਚ ਸੀਗਾ ਕਦੇ ਕਿ ਆਏ ਕੋਈ ਆ ਕੇ ਉੱਤੋਂ ਸਿੱਧਾ ਕਬਜ਼ਾ ਕਰ ਲੂਗਾ?
ਨਾ, ਨਹੀਂ, ਜਮਾਂ ਹੀ ਨਹੀਂ ਸੀਗਾ। ਇਹਦਾ ਸਾਲੇ ਦਿੱਲੀ ਦੇ ਗਦਾਰ ਆ ਗਏ ਇੱਥੇ, ਸਾਲੇ ਚੋਰ ਸਾਲੇ।
ਇੱਕ ਤੁਹਾਨੂੰ ਦੱਸ ਦਿੰਦੇ ਆ ਜੀ, ਭਗਵੰਤ ਮਾਨ ਕਹਿੰਦਾ ਹਨਾ ਵੀ ਕਲੋਨਾਈਜ਼ਰ ਲੁੱਟਦੇ ਸੀ ਲੋਕਾਂ ਨੂੰ, ਠੀਕ ਹੈ ਜੀ। ਪਹਿਲੀ ਗੱਲ ਤਾਂ ਵਿਕਾਸ ਜਿਹੜਾ ਵਾ, ਇੱਥੇ ਝਾੜੀਆਂ ਉੱਗੀਆਂ ਨੇ, ਪਾਣੀ ਗੋਡੇ ਗੋਡੇ ਖੜਾ, ਇਹਦਾ ਕੋਈ ਪ੍ਰਬੰਧ ਕਰ ਲਓ ਸੀਵਰੇਜ ਦਾ, ਸੜਕਾਂ 'ਤੇ ਲੁੱਕ ਪਾ ਲਓ ਜਿਹੜੀਆਂ ਪਹਿਲਾਂ ਬਣੀਆਂ ਹੋਈਆਂ। ਆਹ ਇੱਧਰ ਨੂੰ ਲੈ ਚੱਲਦੇ ਆ ਤੁਹਾਨੂੰ ਬੱਦੋਵਾਲ ਨੂੰ, ਤੇ ਤੁਹਾਡੀ ਗੱਡੀ ਲੰਘੀ ਤਾਂ ਕਹਿ ਦਿਓ। ਪਹਿਲਾਂ ਇਹ ਵਿਕਾਸ ਕਰ ਲਓ, ਲੋਕਾਂ ਦੀਆਂ ਜ਼ਮੀਨਾਂ ਲੁੱਟ ਕੇ ਇਹ ਵਿਕਾਸ ਨਹੀਂ ਹੋਣਾ। ਇਹ ਕਹਿੰਦੇ ਸੀ ਕਲੋਨਾਈਜ਼ਰ ਲੁੱਟਦੇ ਆ। ਕਲੋਨਾਈਜ਼ਰ ਕੌਣ ਨੇ? ਉਹ ਕਿਸੇ ਤੋਂ ਜ਼ਮੀਨ ਲੈਂਦੇ ਆ 10, 20 ਏਕੜ, 30 ਏਕੜ, ਉਹ ਕਿਸਾਨ ਨੂੰ ਪੈਸਾ ਦਿੰਦੇ ਆ ਧੱਕੇ। ਜਿਹੜੀ ਇਹ ਪਾਲਿਸੀ ਵਾਂਗੂ ਧੱਕੇ ਨਾਲ ਤਾਂ ਨਹੀਂ ਕਹਿੰਦੇ ਤੁਹਾਡੀ ਜ਼ਮੀਨ ਅਸੀਂ ਲੈ ਲਈ। ਉਹ 10 ਏਕੜ 20 ਏਕੜ ਕਿਸਾਨ ਦੀ ਮਰਜ਼ੀ ਨਾਲ ਲੈਂਦੇ ਆ। ਜੇ ਕਿਸਾਨ ਨਹੀਂ ਦਿੰਦਾ ਉਹ ਧੱਕੇ ਨਾਲ ਅਕਵਾਇਰ ਨਹੀਂ ਕਰ ਸਕਦੇ। ਫਿਰ ਉਹ ਕਿਸਾਨ ਨੂੰ ਖੁਸ਼ ਕਰਕੇ ਜ਼ਮੀਨ ਲੈਂਦੇ ਆ, ਉਦੋਂ ਬਾਅਦ ਉਹ ਸਰਕਾਰ ਨੂੰ ਫੀਸ ਭਰਦੇ ਆ, ਉਹਦੀਆਂ ਰਿਕੁਆਇਰਮੈਂਟਾਂ ਪੂਰੀਆਂ ਕਰਦੇ ਆ, ਤੇ ਉਸ ਤੋਂ ਬਾਅਦ ਉਹ ਆਪਦੀ ਡਿਵੈਲਪਮੈਂਟ ਕਰਦੇ ਆ। ਉਦੋਂ ਬਾਅਦ ਪਲਾਟ ਵਿਕਣ ਨਾ ਵਿਕਣ ਉਹਨਾਂ ਦੀ ਹੈਡੇਕ ਆ। ਕਿਸਾਨ ਆਪਦਾ ਜ਼ਮੀਨ ਵੇਚ ਕੇ ਜਿਹਨੂੰ ਲੋੜ ਹੁੰਦੀ ਆ, ਜਿਹਨੂੰ ਨਹੀਂ ਲੋੜ ਹੁੰਦੀ ਉਹ ਨਹੀਂ ਵੇਚਦਾ, ਜਿਹਨੂੰ ਲੋੜ ਹੁੰਦੀ ਆ ਉਹ ਵੇਚ ਕੇ ਕਿਤੇ 2, 4, 10 ਏਕੜ ਅੱਗੇ ਲੈ ਲੈਂਦਾ। ਇਹ ਪਾਲਿਸੀ ਜਿਹੜੀ ਹੈਗਾ ਦੇਣਾ ਕੁਛ ਨਹੀਂ, ਪਲਾਟ ਪਹਿਲਾਂ ਨਹੀਂ ਇੱਥੇ ਵਿਕਦੇ, ਸੜਕਾਂ 'ਤੇ ਲੁੱਕ ਨਹੀਂ ਪੈਂਦੀ, ਤੇ ਇਹ ਕਹਿੰਦੇ ਇਲਾਜ ਫ੍ਰੀ ਹੋਊਗਾ। ਆਹ ਦੇਤਾ ਇਹ ਲੋਲੀਪੋਪ, ਹੁਣ ਇੰਸ਼ੋਰੈਂਸ ਕਰਾਤੀ, ਹੋ ਗਿਆ ਇਲਾਜ ਫ੍ਰੀ, ਕੋਈ ਬਣ ਗਿਆ ਇਹਨਾਂ ਦਾ ਮੁਹੱਲਾ ਕਲੀਨਿਕ ਕਿੱਥੇ ਨੇ? ਕੋਈ ਇੱਕ ਕੰਮ ਕੀਤਾ ਹੋਵੇ ਤਾਂ ਦੱਸ ਦੇਣ। ਇਹ 3 ਸਾਲਾਂ 'ਚ ਸਾਡੇ ਪਿੰਡ 'ਚ ਕਿੱਟ ਨਹੀਂ ਲੱਗੀ ਹੈ।
ਦੋਨੇ ਜੀ ਬਾਪੂ ਜਿਵੇਂ
ਇਹ ਸਰਕਾਰ ਲੋਕਾਂ ਦੀਆਂ ਜ਼ਮੀਨਾਂ ਦੇ ਕਰਜ਼ਾ ਲੈ ਕੇ ਉਹੀ ਆਉਣ ਵਾਲਾ ਹੋ ਸਕਦਾ ਚੋਣਾਂ ਵਾਸਤੇ ਫੰਡ ਇਕੱਠਾ ਕਰਨ ਨੂੰ ਫਿਰਦੇ ਹੋਣ। ਇਹਦੇ ਵਿੱਚ ਬਹੁਤ ਮਤਲਬ ਪਿੱਛੇ ਤਕੜੀ ਗੇਮ ਆ, ਜਿਹੜਾ ਕਿ ਹਰ ਇੱਕ ਬੰਦੇ ਨੂੰ ਸਮਝ ਆ ਰਹੀ ਆ, ਪਰ ਸਰਕਾਰਾਂ ਸੁਣਨ ਨੂੰ ਤਿਆਰ ਨਹੀਂ ਹੈਗੀਆਂ। ਇਸ ਕਰਕੇ ਸਰਕਾਰਾਂ ਨੂੰ ਇਹ ਅਸੀਂ ਨਾ ਹੋਣ ਦਿੱਤਾ ਨਾ ਹੋਣ ਦੇਵਾਂਗੇ।
ਬਾਪੂ ਜਿਵੇਂ ਸਰਕਾਰ ਕਹਿੰਦੀ ਹੈ ਕਿ ਅਸੀਂ ਹੁਣ ਪਲਾਟ ਦੇਵਾਂਗੇ, ਜੇਕਰ ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਕਹਿਤਾ ਕਿ ਪੈਸੇ ਦੇ ਦਿਆਂਗੇ, ਕਰੋੜਾਂ ਰੁਪਏ ਦੇ ਦਿਆਂਗੇ, ਫੇਰ ਦੇ ਦੇਣਗੇ?
ਉਹ ਤਾਂ ਮਸਲਾ ਹੀ ਭੁੱਲ ਜਾਓ, ਕੋਈ ਵੀ ਸਾਨੂੰ ਜੋ ਮਰਜ਼ੀ ਦੇ ਜਾਣਾ, ਅਸੀਂ ਜ਼ਮੀਨ ਨਹੀਂ ਛੱਡਣੀ, ਜ਼ਮੀਨ ਸਾਡੀ
ਹਾਂ,
ਸਾਨੂੰ ਇਹਨੇ ਕੀ ਦੇਣਾ?
ਜਿਹਦੀ ਆ।
ਤਾਂ ਦਿੱਲੀ ਵਾਲੇ ਨਹੀਂ ਰੱਜਦੇ, ਸਾਨੂੰ ਕੀ ਦੇਣਾ ਵਾ?
ਤੁਹਾਡੀ ਕਿੰਨੀ ਜ਼ਮੀਨ ਆ ਜੀ ਇਹ 'ਚ?
5 ਕਿੱਲੇ।
5 ਕਿੱਲੇ ਆ। ਵੈਸੇ ਤੁਹਾਡੇ ਏਰੀਆ 'ਚ ਕੀ ਰੇਟ ਚੱਲਦਾ ਜ਼ਮੀਨ ਦਾ?
ਸਾਡੇ ਹੈਗਾ 15 ਕਰੋੜ ਰੁਪਈਆ ਵਾ।
15 ਕਰੋੜ ਰੁਪਈਆ। ਤੁਹਾਨੂੰ ਇੱਕ ਪਲਾਟ ਦੇ ਰਹੇ ਛੋਟਾ ਜਿਹਾ।
ਹਾਂਜੀ ਹਾਂਜੀ ਹਾਂਜੀ।
ਹਾਂ
ਉਹ ਕੋਈ ਮੈਨੇਜ ਨਹੀਂ ਵਾ, ਸਾਡੇ ਡੰਗਰ ਹੀ ਨਹੀਂ ਬੰਨੇ ਜਾਣੇ ਉੱਥੇ।
ਹਾਂ, ਮੰਨ ਲਓ ਜੇਕਰ ਤੁਹਾਨੂੰ ਪਲਾਟ ਦੇਤਾ, ਤੁਹਾਡੇ ਮਤਲਬ ਸੰਦ ਸੱਪੇ ਸਾਰੇ ਬੇਕਾਰ ਜਾਣਗੇ, ਡੰਗਰ ਡੱਪਾ ਸਾਰਾ ਕੁਝ ਜਾਊਗਾ।
ਆਹ ਉਹ ਕੀ ਕਰਾਂਗੇ ਯਾਰ ਪਲਾਟ ਨੂੰ ਅਸੀਂ, ਸਾਡੀ ਰੋਜੀ ਰੋਟੀ ਵੀ ਮਰ ਗਈ। 4-4 5-5 ਏਕੜ ਦੇ ਅਸੀਂ ਮਾਲਕਾਂ, ਸਾਡਾ ਕਿੱਤਾ ਹੀ ਖੜ ਗਿਆ, ਜਵਾਕ ਕਿਹੜੇ ਕੰਮ ਚਲਾਵਾਂਗੇ?
ਬਾਬੂ ਪਰ ਇਹਨਾਂ ਦਿਮਾਗ 'ਚ ਕਿਹਨੇ ਪਾਈ ਗੱਲ ਵੀ ਇੰਨੀ ਜ਼ਮੀਨ ਲੈ ਲਓ, ਇੰਨੇ ਕੁ ਦੇ ਦਿਓ, ਇਹ ਕੀ ਹਿਸਾਬ ਕਿਤਾਬ ਹੈ?
ਇਹ ਪਤਾ ਨਹੀਂ ਕਿਹੜਾ ਵਕੀਲ ਟੱਕਰਿਆ ਇਹਨਾਂ ਨੇ, ਕਿੱਥੋਂ ਨੀਤੀ ਘੜੀ ਇਹ। ਅਸੀਂ ਕੀ ਇਹਨਾਂ ਦਾ ਮਾੜਾ ਕਰਤਾ? ਇਹ ਕਹਿੰਦੇ ਕਲੋਨੀ ਵਾਲੇ ਮਹਿੰਗੇ ਪਲਾਟ ਵੇਚਦੇ ਆ, ਬਈ ਵੇਚੀ ਜਾਣ, ਸਾਡੇ ਕੋਲ ਸਾਨੂੰ ਪੇਮੈਂਟਾਂ ਕਾਊਂਟਰ ਪੇਮੈਂਟਾਂ ਕਰ ਦਿਓ। ਤੁਸੀਂ ਕਲੋਨੀ ਵਾਲੇ ਤੇ ਕਰੋ ਟਾਈਟ ਜਿਹੜਾ ਕੰਮ ਕਰਨਾ, ਸਾਡਾ ਕੀ ਕਸੂਰ ਆ?
ਕਲੋਨੀਆਂ ਨੂੰ ਕਰੋ ਨਾ, ਕਿੰਨੀ 36,000 ਕਲੋਨੀ ਪਈ ਆ ਹਜੇ, ਉਹਨੂੰ ਕਰੋ।
ਉਹਨੂੰ ਹੈਂਡਓਵਰ ਕਰਕੇ ਕਰੋ ਉਹਨਾਂ ਦੇ। ਹਾਂ,
ਕਹਿੰਦੇ ਆਮ ਬੰਦੇ ਕੋਲੋਂ ਪਲਾਟ ਨਹੀਂ ਲੈ ਜਾਂਦੇ ਕਲੋਨੀਆਂ 'ਚ, ਹੁਣ ਸਾਡੀ ਜ਼ਮੀਨ ਫ੍ਰੀ 'ਚ ਲੈ ਕੇ ਉਹਨਾਂ ਨੂੰ ਪਲਾਟ ਦੇਣੇ ਆ ਇਹਨਾਂ ਨੇ।
ਉਹਨਾਂ ਨੂੰ ਵੀ ਨਹੀਂ ਦੇਣੀ ਜੀ,
ਨਹੀਂ, ਗੱਲ ਇੱਕ ਗੱਲ ਕਰਦੇ ਆ ਵੀ ਹੁਣ ਆਪਾਂ ਨੂੰ ਕੋਈ ਰੇਟ ਆ ਇਹ ਜਿਹੜਾ ਦੇ ਰਹੇ ਆ ਆਪਾਂ ਨੂੰ?
ਰੇਟ ਤਾਂ ਦੇ ਹੀ ਨਹੀਂ ਰਹੇ।
ਉਹ ਰੇਟ ਤਾਂ ਦੇ ਹੀ ਨਹੀਂ ਰਹੇ, ਸਾਨੂੰ ਤਾਂ ਪਲਾਟ ਦੇ ਪੱਟੇ ਦੇ ਰਹੇ ਆ।
ਸਿੱਧੀ ਜੀ ਗੱਲ ਆ, ਤੁਹਾਨੂੰ ਅੱਜ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਤੁਹਾਤੋਂ ਮੈਂ 5 ਲੱਖ ਲੈ ਕੇ ਤੁਹਾਨੂੰ ਮੈਂ ਕਹਿੰਦਾ ਕਾਰੋਬਾਰ ਕਰੂੰਗਾ ਵੀ ਇੰਨੇ ਚਿਰ ਨੂੰ ਤੁਹਾਨੂੰ ਲੱਖ ਮੋੜਦਾ, ਜਾਇਜ਼ ਗੱਲ ਆ ਇਹ? ਠੀਕ ਆ ਜੀ। ਤੇ ਇਹ ਸਰਕਾਰ ਪਤਾ ਨਹੀਂ ਕਿਹੜੀਆਂ ਪਾਲਿਸੀਆਂ ਤੇ ਆ ਗਈ ਆ, ਨੀਤੀਆਂ। ਦੇਖੋ, ਸਾਡਾ ਕੋਈ ਉਹਨਾਂ ਨਾਲ ਕੁਰਸੀ ਦਾ ਰੌਲਾ ਨਹੀਂ, ਕੋਈ ਵੱਟ ਦਾ ਰੌਲਾ ਨਹੀਂ, ਸਾਡੀਆਂ ਜ਼ਮੀਨਾਂ ਦਾ ਰੌਲਾ। ਠੀਕ ਆ ਜੀ। ਅਸੀਂ ਇਹ ਕੰਮ ਨਹੀਂ ਹੋਣ ਦੇਣਾ, ਚਾਹੇ ਉਹ ਜਿੱਥੇ ਮਰਜ਼ੀ ਕਰ ਲਏ। ਸੋਸ਼ਲ ਮੀਡੀਆ ਦੇਖੋ, ਭਗਵੰਤ ਮਾਨ ਕਹਿੰਦਾ ਹੁੰਦਾ ਸੀ ਪਹਿਲਿਆਂ ਨੂੰ ਟੀਚਰਾਂ ਕਰਦਾ ਹੁੰਦਾ ਸੀ, ਅੱਜ ਸਾਡੇ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਟੀਚਰਾਂ ਕਰਦਾ। ਅਸੀਂ ਉਹਨਾਂ ਲੋਕਾਂ ਨਾਲ ਖੜਾਂਗੇ। ਦੇਖੋ, ਕੱਲ੍ਹ ਨੂੰ ਕੋਈ ਆਉਂਦੀ ਆ, ਸਾਨੂੰ ਕੋਈ ਮਤਲਬ ਨਹੀਂ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਜਿਹਨੂੰ ਮਰਜ਼ੀ ਪਾ ਦੇਣ। ਠੀਕ ਆ ਜੀ। ਅਸੀਂ ਤਾਂ ਇਹਨਾਂ ਨੂੰ ਵੋਟਾਂ ਪਾ ਕੇ ਪਛਤਾਉਂਦੇ ਹਾਂ, ਬਹੁਤ ਟਾਈਮ ਖਰਾਬ ਕਰਿਆ। ਜਾਣੀ ਆਹ ਦੇਖੋ 52 ਸਾਲ ਦਾ ਹੋ ਗਿਆ, ਸਾਡਾ ਇਮਾਨਦਾਰੀ ਤੋਂ ਇਹ ਕਹਿੰਦੇ ਨਾ ਅਸੀਂ ਕੱਟੜ ਇਮਾਨਦਾਰ ਆ, ਇਹ ਕਹਿੰਦੇ ਨਾ ਕੱਟੜ ਇਮਾਨਦਾਰ, ਸਾਡਾ ਇਮਾਨਦਾਰੀ ਤੋਂ ਵਿਸ਼ਵਾਸ ਉੱਠ ਗਿਆ। ਠੀਕ ਆ ਜੀ। ਇੰਨੀਆਂ ਗੱਲਾਂ ਬਹੁਤ ਨੇ, ਹੁਣ ਅਸੀਂ ਨਾਅਰੇ ਲਾਉਣੇ ਆ ਇਹਨਾਂ ਦੇ ਉਲਟ। ਠੀਕ ਆ ਜੀ। ਲੈ ਵੀ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦਿੱਲੀ ਤੋਂ ਆਏ ਗਦਾਰ ਮੁਰਦਾਬਾਦ, ਦਿੱਲੀ ਤੋਂ ਸਾਨੂੰ ਲੁੱਟਣ ਆਏ ਗਦਾਰ ਮੁਰਦਾਬਾਦ।
ਤਾਂ ਇਹ ਉਹ ਕਿਸਾਨ ਨੇ ਜਿਹੜੇ ਸਰਕਾਰ ਕਹਿ ਰਹੀ ਹੈ ਕਿ ਜ਼ਮੀਨਾਂ ਦੇਣ ਨੂੰ ਰਾਜ਼ੀ ਨੇ। ਤਾਂ ਇਹ ਉਹ ਕਿਸਾਨ ਨੇ, ਜੇਕਰ ਜ਼ਮੀਨ ਦਿੰਦੇ ਨੇ ਤਾਂ ਭਾਈ ਆ ਕੇ ਲੈ ਲਵੋ। ਇਹ ਕਿਸਾਨ ਨੇ ਜਿਹੜੇ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਬੜੇ ਖੁਸ਼ ਨਜ਼ਰ ਆ ਰਹੇ ਜਦੋਂ ਤੋਂ ਇਹ ਪਾਲਿਸੀ ਲੈ ਕੇ ਆਏ ਆ।
ਝੋਕ ਦਿਆਂਗੇ, ਲੈਂਡ ਪੂਲਿੰਗ ਨੂੰ ਰੋਕ ਦਿਆਂਗੇ।
ਜ਼ਮੀਨਾਂ ਫਿਰ ਸਰਕਾਰ
ਨਾ ਨਾ, ਇਹ ਜ਼ਮੀਨ ਅਸੀਂ ਇੱਕ ਉਹਨਾਂ ਨੂੰ ਪੈਰ ਨਹੀਂ ਰੱਖਣ ਦਿੰਦੇ, ਜੋ ਮਰਜ਼ੀ ਹੋਵੇ ਅਸੀਂ ਮਰਾਂਗੇ ਮੂਹਰੇ ਹੋ ਕੇ। ਅਸੀਂ ਉਹਨਾਂ ਦੇ ਜੇ ਆਉਣਗੇ ਸਾਡੇ ਕੋਲੇ, ਅਸੀਂ ਮੂਹਰੇ ਡਿੱਗ ਡਿੱਗ ਕੇ ਅਸੀਂ ਸ਼ਹੀਦੀਆਂ ਦੇਵਾਂਗੇ। ਸਾਡੇ ਪਿਓ ਦਾਦੇ ਦੀਆਂ ਜ਼ਮੀਨਾਂ ਨੇ, ਪਾਕਿਸਤਾਨ ਚੋਂ ਪਹਿਲਾਂ ਉੱਜੜ ਕੇ ਆਏ ਹਾਂ ਅਸੀਂ, ਹੁਣ ਸਾਨੂੰ ਫੇਰ ਜਾਣ ਲੱਗੇ ਆ। ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕਰਨ ਲੱਗਿਆ ਸੀ, ਪਰ ਇਹਨਾਂ ਨੂੰ ਪੈਰ ਨਹੀਂ ਪਾਉਣ ਦਿਆਂਗੇ। ਅਸੀਂ ਮਰ ਜਾਵਾਂਗੇ, ਪਰਿਵਾਰਾਂ ਦੇ ਪਰਿਵਾਰ ਮੂਹਰੇ ਲਿਟ ਜਾਂਗੇ ਇਹਨਾਂ ਦੇ।
ਜਿਵੇਂ ਕੇਂਦਰ ਸਰਕਾਰ ਖਿਲਾਫ ਮੋਰਚਾ ਲਾਇਆ ਸੀ, ਉਸ ਤਰੀਕੇ ਲੋੜ ਪਊਗੀ ਪੰਜਾਬ 'ਚ?
ਬਸ ਮੋਰਚਾ ਤਿਆਰ ਹੋ ਰਿਹਾ ਜੀ, ਗਰਾਊਂਡ ਬਿਲਕੁਲ ਤਿਆਰ ਹੋ ਗਈ ਆ। ਇਹਨਾਂ ਨੂੰ ਭੱਜਣ ਨੂੰ ਰਸਤਾ ਨਹੀਂ ਮਿਲਣਾ। ਤੁਸੀਂ ਦੇਖਿਓ, ਥੋੜ੍ਹੇ ਜਿਹੇ ਦਿਨ ਠਹਿਰੋ, ਸਮਾਂ ਦੇਖੋ ਕਿਹੋ ਜਿਹਾ ਆਉਣਾ।
ਚੋਣਾਂ ਵੀ ਨੇੜੇ ਨੇ ਹੁਣ ਤਾਂ, ਚੋਣਾਂ ਵੀ ਨੇੜੇ।
ਹਾਂ ਬਿਲਕੁਲ, ਚੋਣਾਂ ਨਾਲ ਅਸੀਂ ਥੋੜ੍ਹਾ ਜਿਹਾ ਸੰਬੰਧ ਘੱਟ ਰੱਖਦੇ ਹਾਂ, ਪਰ ਅਸੀਂ ਇਹਨਾਂ ਨੂੰ ਦੱਸ ਦਿਆਂਗੇ ਵੀ ਧਰਤੀ ਤੇ ਤੁਰਨਾ ਕਿਵੇਂ ਆ। ਇਹਨਾਂ ਨੂੰ ਬਿਲਕੁਲ ਧਰਤੀ ਤੇ ਉਤਰਨ ਨਹੀਂ ਦਿਆਂਗੇ ਜੀ। ਇੰਨੀ ਤਾਕਤ ਆ ਸਾਡੇ 'ਚ, ਅਸੀਂ ਪੂਰੀ ਜੋਸ਼ ਨਾਲ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਜੀ। ਪਿੰਡਾਂ 'ਚ ਨਹੀਂ ਵੜਨ ਦਿਆਂਗੇ ਅਸੀਂ, ਐਨ ਪੂਰੀ ਆਪਦੀ ਜੀ ਜਾਨ ਲਾ ਦਿਆਂਗੇ ਜੀ।
ਜ਼ਮੀਨ ਜਿਵੇਂ ਕਹਿੰਦੇ ਕਿਸਾਨ ਦੀ ਮਾਂ ਹੁੰਦੀ ਹੈ, ਜੇਕਰ ਉਹਨੂੰ ਹੀ ਲੈ ਕੇ ਤੇ ਫਿਰ ਰਹੂਗਾ।
ਦੇਖੋ ਜੀ, ਸਾਡੇ ਪਿਓ ਦਾਦੇ ਪਹਿਲਾਂ ਪਾਕਿਸਤਾਨ 'ਚ ਉੱਜੜ ਕੇ ਆਏ ਆ, ਹੁਣ ਸਾਨੂੰ ਵੀ ਆਉਣ ਲੱਗਿਆ। ਸਾਡੀ ਵਿਰਾਸਤ ਆ ਇਹ, ਸਾਡੀ ਹੋਂਦ ਨੂੰ ਖਤਰਾ ਪੈ ਗਿਆ, ਸਾਡੇ ਪਿੰਡਾਂ ਨੂੰ ਖਤਰਾ ਪੈ ਗਿਆ ਜੀ। ਦੱਸੋ ਅਸੀਂ ਕਿੱਧਰ ਨੂੰ ਜਾਵਾਂਗੇ? ਸਾਡੇ ਤਾਂ ਪਿੰਡ ਖਤਮ ਹੋ ਜਾਣੇ ਆ। ਅਸੀਂ ਕੋਈ ਮੱਝ ਨਹੀਂ ਰੱਖ ਸਕਣੀ, ਅਸੀਂ ਕੋਈ ਡੰਗਰ ਨਹੀਂ ਰੱਖ ਸਕਣਾ, ਅਸੀਂ ਕੀ ਕਰਾਂਗੇ? ਜੇ ਕਿੱਲੇ ਮਗਰ 1000 ਗਜ ਦਾ ਪਲਾਟ ਦਿੰਦੇ ਆ, ਅਸੀਂ ਉਹਨੂੰ ਕੀ ਕਰਾਂਗੇ ਦੱਸੋ? ਅਸੀਂ ਸਿਰ 'ਤੇ ਰੱਖਾਂਗੇ? ਸਾਡਾ ਪਲਾਟ ਵਿਕਣਾ ਕਿ ਨਹੀਂ ਵਿਕਣਾ, 50 ਸਾਲ ਤੱਕ ਉਡੀਕੀ ਜਾਵਾਂਗੇ ਅਸੀਂ ਉਹਨੂੰ? ਅਸੀਂ ਮਰ ਜਾਵਾਂਗੇ, ਸਾਡੇ ਬੱਚੇ ਬੁੱਢੇ ਹੋ ਜਾਣਗੇ। ਇਹਨਾਂ ਨੇ ਬਹੁਤ ਵੱਡੀ ਸਾਡੇ ਨਾਲ ਲੈਂਡ ਗ੍ਰੈਬਿੰਗ ਕੀਤੀ ਆ, ਬਹੁਤ ਵੱਡੀ ਧੋਖਾਧੜੀ ਆ। ਅਸੀਂ ਮਰ ਜਾਵਾਂਗੇ ਪਰ ਜ਼ਮੀਨਾਂ ਦੇ ਵਿੱਚ ਪੈਰ ਨਹੀਂ ਪੈਣ ਦਿਆਂਗੇ, ਜੋ ਮਰਜ਼ੀ ਕਰ ਲੈਣ ਇਹ। ਹਾਂ।
ਸੋ ਨਿਹਾਲ।